ਪਿੰਡ ਦਾ ਮੁੰਡਾ ਕਹਾਣੀ ਦਾ ਭਾਗ ਇਸ ਤਰ੍ਹਾਂ ਹੈ। ਇਹ ਕਹਾਣੀ ਲਖਵਿੰਦਰ ਸਿੰਘ ਸੰਧੂ ਜੀ ਵੱਲੋਂ ਲਿਖੀ ਗਈ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਪਹਿਲੇ ਭਾਗ ਸੁਣਨ ਲਈ ਤੁਸੀਂ ਸਾਡੇ ਚੈਨਲ ਤੇ ਜਾ ਕੇ ਸੁਣ ਸਕਦੇ ਹੋ ਅਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਨਿੰਦਰ ਹੁਣ ਬਹੁਤ ਹੀ ਉਦਾਸ ਰਹਿੰਦਾ। ਕੰਟੀਨ ਵਾਲਾ ਚਾਚਾ ਵੀ ਫਿਕਰਮੰਦ ਸੀ। ਦਫ਼ਤਰ ਜਾਂਦਾ ਤਾਂ ਉੱਥੇ ਵੀ ਗੁੰਮਸੁੰਮ ਹੀ ਰਹਿੰਦਾ। ਸ਼ਰਮਾ ਜੀ ਨੇ ਕਈ ਵਾਰ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਮਨਿੰਦਰ ਨੇ ਕੁਝ ਨਾ ਦੱਸਿਆ। ਮਨਿੰਦਰ ਦਾ ਪਿੰਡ ਜਾਣ ਨੂੰ ਦਿਲ ਨਹੀਂ ਕਰਦਾ ਸੀ। ਉਸ ਦਾ 2-3 ਦਿਨਾਂ ਤੋਂ ਕਾਫੀ ਜੀਅ ਘਬਰਾ ਰਿਹਾ ਸੀ। ਉਸਨੇ ਜਗਜੀਤ ਨਾਲ ਆਪਣੀ ਘਬਰਾਹਟ ਸਾਂਝੀ ਕੀਤੀ। ਜਗਜੀਤ ਨੇ ਉਸ ਨੂੰ ਸਲਾਹ ਦਿੱਤੀ ਕਿ ਉਹ ਐਤਵਾਰ ਨੂੰ ਪਿੰਡ ਜ਼ਰੂਰ ਜਾਵੇ, ਨਾਲੇ ਸਹਿਜ ਨੂੰ ਵੀ ਮਿਲੇ। ਮਨਿੰਦਰ ਨੇ ਜਗਜੀਤ ਦੀ ਸਲਾਹ ਮੰਨ ਕੇ ਪਿੰਡ ਜਾਣ ਦਾ ਪ੍ਰੋਗਰਾਮ ਬਣਾ ਲਿਆ। ਇਸ ਵਾਰ ਉਸਨੇ ਪਹਿਲਾਂ ਸਹਿਜ ਨੂੰ ਮਿਲਣ ਦਾ ਮਨ ਬਣਾਇਆ ਸੀ। ਉਸਨੇ ਸੋਚਿਆ ਕਿ ਉਹ ਸਹਿਜ ਨੂੰ ਦੂਰੋਂ ਦੂਰੋਂ ਹੀ ਵੇਖ ਲਵੇਗਾ, ਕਿਉਂਕਿ ਸਹਿਜ ਨੇ ਉਸ ਨੂੰ ਨਾ ਮਿਲਣ ਲਈ ਕਿਹਾ ਸੀ। ਉਸ ਨੂੰ ਬੜੀ ਮੁਸ਼ਕਲ ਨਾਲ ਲੁਧਿਆਣੇ ਤੋਂ ਆਪਣਾ ਸ਼ਹਿਰ ਆਇਆ। ਉਹ ਛੇਤੀ ਤੋਂ ਛੇਤੀ ਸਹਿਜ ਨੂੰ ਵੇਖਣਾ ਚਾਹੁੰਦਾ ਸੀ। ਉਹ ਬੱਸ ਤੋਂ ਉਤਰ ਕੇ ਸਹਿਜ ਦੇ ਘਰ ਵੱਲ ਤੁਰ ਪਿਆ। ਉਹ ਜਿਉਂ ਉਸਦੀ ਗਲੀ ਵਿੱਚ ਪਹੁੰਚਿਆ, ਸਹਿਜ ਦੇ ਘਰ ਦੇ ਬਾਹਰ ਕੁਝ ਲੋਕ ਦਰੀਆਂ ਤੇ ਬੈਠੇ ਸਨ। ਇਹ ਵੇਖ ਕੇ ਮਨਿੰਦਰ ਘਬਰਾ ਗਿਆ। ਉਸ ਨੂੰ ਲੱਗਿਆ ਸ਼ਾਇਦ ਸਹਿਜ ਦੀ ਮਾਂ ਦੀ ਮੌਤ ਹੋ ਗਈ। ਉਸ ਨੇ ਸਾਹਮਣੇ ਦੁਕਾਨ ਵਾਲੇ ਤੋਂ ਜਾਣਨ ਦੀ ਕੋਸ਼ਿਸ਼ ਕੀਤੀ, ਭਾਈ ਸਾਹਿਬ, ਆਹ ਗਲੀ ਵਿੱਚ ਕਿਸੇ ਦੀ ਮਰਗ ਹੋ ਗਈ? ਆਹੋ ਜੀ, ਘਰ ਵਾਲਿਆਂ ਦੀ ਜਵਾਨ ਕੁੜੀ ਦੀ ਮੌਤ ਹੋ ਗਈ। ਕਿਹੜੇ ਘਰ ਵਾਲਿਆਂ ਦੀ? ਮਨਿੰਦਰ ਨੇ ਘਬਰਾ ਕੇ ਪੁੱਛਿਆ। ਉਹ ਦਰਵਾਜ਼ੇ ਵਾਲਾ ਘਰ ਹੈ ਜਿਹੜਾ, ਬਹੁਤ ਚੰਗੀ ਕੁੜੀ ਸੀ, ਸਕੂਲ ਵਿੱਚ ਪੜ੍ਹਾਉਂਦੀ ਸੀ। ਦੁਕਾਨਦਾਰ ਨੇ ਸਹਿਜ ਦੇ ਘਰ ਵੱਲ ਹੱਥ ਕਰਕੇ ਕਿਹਾ। ਹੋਇਆ ਕੀ? ਮਨਿੰਦਰ ਦੇ ਮੂੰਹ ਵਿੱਚੋਂ ਐਨੀ ਆਵਾਜ਼ ਹੀ ਨਿਕਲ ਸਕੀ। ਹੋਣਾ ਕੀ ਸੀ ਜੀ, ਬਾਜ਼ਾਰ ਵਿੱਚੋਂ ਆਈਸਕ੍ਰੀਮ ਲਿਆ ਕੇ ਖਾਧੀ ਹੈ, ਬਸ ਉਲਟੀਆਂ ਲੱਗ ਗਈਆਂ ਤੇ ਸਵੇਰ ਨੂੰ ਖਤਮ। ਮਨਿੰਦਰ ਦੁਕਾਨਦਾਰ ਦੀ ਪੂਰੀ ਗੱਲ ਵੀ ਨਹੀਂ ਸੁਣ ਸਕਿਆ। ਉਹ ਕਦੋਂ ਰੇਲਵੇ ਸਟੇਸ਼ਨ ਪਹੁੰਚਿਆ ਤੇ ਕਦੋਂ ਪਿੰਡ ਪਹੁੰਚ ਗਿਆ, ਉਸ ਨੂੰ ਨਹੀਂ ਪਤਾ ਸੀ। ਉਹ ਘਰ ਗਿਆ ਤਾਂ ਸਾਹਮਣੇ ਬਰਾਂਡੇ ਵਿੱਚ ਉਸ ਦੀ ਮਾਂ ਬੈਠੀ ਸੀ। ਮਾਂ ਨੂੰ ਵੇਖਦੇ ਉਹ ਬੋਲਿਆ, ਮਾਂ, ਉਹ ਮਰ ਗਈ। ਉਸਨੇ ਰੋਂਦੇ ਨੇ ਕਿਹਾ। ਹਾਏ ਵੇ, ਕੌਣ ਮਰ ਗਈ? ਮਾਂ ਨੇ ਘਬਰਾ ਕੇ ਪੁੱਛਿਆ। ਉਹ ਸਹਿਜ ਮਾਂ। ਇੰਨਾ ਕਹਿ ਕੇ ਉਹ ਮਾਂ ਦੀ ਗੋਦ ਵਿੱਚ ਡਿੱਗ ਪਿਆ। ਮਨਿੰਦਰ, ਮਨਿੰਦਰ, ਕੀ ਹੋਇਆ ਤੈਨੂੰ? ਮਾਂ ਨੇ ਘਬਰਾ ਕੇ ਪੁੱਛਿਆ, ਕਿਉਂਕਿ ਮਨਿੰਦਰ ਬੇਹੋਸ਼ ਹੋ ਗਿਆ ਸੀ। ਮਾਂ ਨੂੰ ਸਮਝਦੇ ਦੇਰ ਨਾ ਲੱਗੀ ਕਿ ਮਨਿੰਦਰ ਨੇ ਨੀਂਦ ਦੀਆਂ ਗੋਲੀਆਂ ਖਾ ਲਈਆਂ ਸਨ।
ਮਨਿੰਦਰ ਦਾ ਛੋਟੇ ਭਰਾ ਤੁਰੰਤ ਪਿੰਡ ਵਿੱਚ ਪ੍ਰੈਕਟਿਸ ਕਰਦੇ ਡਾਕਟਰ ਨੂੰ ਲੈ ਆਇਆ। ਡਾਕਟਰ ਨੇ ਤੁਰੰਤ ਇਲਾਜ ਸ਼ੁਰੂ ਕਰ ਦਿੱਤਾ। ਉਸ ਸਮਝ ਆ ਗਈ ਸੀ ਇਹ ਸੁਸਾਈਡ ਦਾ ਕੇਸ ਹੈ, ਪਰ ਮਨਿੰਦਰ ਦੇ ਪਰਿਵਾਰ ਦੇ ਉਹਦੇ ਬਹੁਤ ਅਹਿਸਾਨ ਸਨ, ਇਸ ਲਈ ਉਸਨੇ ਇਲਾਜ ਸ਼ੁਰੂ ਕਰ ਦਿੱਤਾ। ਉਸਨੇ ਸਭ ਤੋਂ ਪਹਿਲਾਂ ਮਨਿੰਦਰ ਨੂੰ ਉਲਟੀ ਕਰਵਾਈ, ਫਿਰ ਉਸਨੇ ਕਈ ਟੀਕੇ ਲਾਏ ਤਾਂ ਜੋ ਨੀਂਦ ਦੀਆਂ ਗੋਲੀਆਂ ਦਾ ਅਸਰ ਖਤਮ ਕੀਤਾ ਜਾ ਸਕੇ। ਸਾਰਾ ਪਰਿਵਾਰ ਬਹੁਤ ਦੁਖੀ ਸੀ। ਮੈਂ ਪੂਰੀ ਕੋਸ਼ਿਸ਼ ਕੀਤੀ ਹੈ, ਪਰ ਅਜੇ 24 ਘੰਟੇ ਪੂਰਾ ਖਤਰਾ ਹੈ, ਡਾਕਟਰ ਨੇ ਕਿਹਾ। ਉਹਦੇ ਹੱਥ ਵਿੱਚ ਨੀਂਦ ਵਾਲੀਆਂ ਗੋਲੀਆਂ ਦੀ ਸ਼ੀਸ਼ੀ ਸੀ। ਇਸ ਨੂੰ ਸ਼ਹਿਰ ਦੇ ਵੱਡੇ ਹਸਪਤਾਲ ਲੈ ਜਾਂਦੇ ਹਾਂ, ਮਨਿੰਦਰ ਦੀ ਮਾਂ ਨੇ ਕਿਹਾ। ਲੈ ਜਾਓ ਮਾਤਾ ਜੀ, ਪਰ ਉਹਨਾਂ ਦਾਖਲ ਨਹੀਂ ਕਰਨਾ ਪੁਲਿਸ ਦੀ ਇਜਾਜ਼ਤ ਤੋਂ ਬਿਨਾਂ। ਇਲਾਜ ਵੀ ਇਹੋ ਹੈ ਜੋ ਮੈਂ ਕਰ ਰਿਹਾ ਹਾਂ, ਡਾਕਟਰ ਨੇ ਕਿਹਾ। ਡਾਕਟਰ ਸਾਹਿਬ ਸਹੀ ਕਹਿ ਰਹੇ ਨੇ, ਮਨਿੰਦਰ ਦੇ ਪਿਤਾ ਨੇ ਕਿਹਾ। ਤੁਸੀਂ ਕਰੋ ਇਲਾਜ ਡਾਕਟਰ ਸਾਹਿਬ, ਸਾਨੂੰ ਤੁਹਾਡੇ 'ਤੇ ਭਰੋਸਾ ਹੈ, ਪਰ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਗੱਲ ਕਿਸੇ ਕੋਲ ਨਾ ਕਰਿਓ। ਮਨਿੰਦਰ ਦੇ ਪਾਪਾ ਨੇ ਡਾਕਟਰ ਦੇ ਅੱਗੇ ਹੱਥ ਜੋੜੇ। ਤੁਸੀਂ ਫਿਕਰ ਨਾ ਕਰੋ ਨੰਬਰਦਾਰ ਸਾਹਿਬ, ਡਾਕਟਰ ਨੇ ਵਿਸ਼ਵਾਸ ਦਿਵਾਇਆ। ਡਾਕਟਰ ਨੇ ਘਰੇ ਹੀ ਮਨਿੰਦਰ ਦੇ ਡਰਿਪ ਲਾ ਦਿੱਤੀ। ਸਾਰੀ ਰਾਤ ਮਨਿੰਦਰ ਦੀ ਮਾਂ ਉਸ ਕੋਲ ਬੈਠੀ ਰਹੀ। ਸਵੇਰ ਹੁੰਦੇ ਹੀ ਮਨਿੰਦਰ ਨੂੰ ਹੋਸ਼ ਆ ਗਈ। ਡਾਕਟਰ ਨੇ ਕਿਹਾ ਸੀ ਵੀ ਜਦੋਂ ਵੀ ਇਹਨੂੰ ਹੋਸ਼ ਆਏ, ਇਸ ਨਾਲ ਪਿਆਰ ਨਾਲ ਪੇਸ਼ ਆਇਆ ਜਾਵੇ। ਇਸ ਨੂੰ ਬਿਲਕੁਲ ਇਸ ਗੱਲ ਦਾ ਅਹਿਸਾਸ ਨਾ ਕਰਵਾਇਓ ਕਿ ਇਸ ਨੇ ਆਪਣੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਸੀ। ਉੱਠ ਗਿਆ ਮੇਰਾ ਪੁੱਤ, ਮਾਂ ਨੇ ਪਿਆਰ ਨਾਲ ਕਿਹਾ। ਮਾਂ, ਉਸਨੇ ਐਂ ਕਿਉਂ ਕੀਤਾ? ਉਹ ਮੈਨੂੰ ਛੱਡ ਕੇ ਚਲੀ ਕਿਉਂ ਗਈ? ਮਨਿੰਦਰ ਦੇ ਦਿਮਾਗ ਵਿੱਚ ਅਜੇ ਵੀ ਸਹਿਜ ਹੀ ਘੁੰਮ ਰਹੀ ਸੀ। ਕਮਲੀ ਸੀ ਪੁੱਤ, ਜੇ ਮੈਨੂੰ ਪਤਾ ਹੁੰਦਾ ਉਹ ਤੈਨੂੰ ਇੰਨਾ ਪਿਆਰ ਕਰਦੀ ਆ ਤਾਂ ਮੈਂ ਕਦੋਂ ਨਾ ਕਰਦੀ ਸੀ ਤੇਰੇ ਰਿਸ਼ਤੇ ਨੂੰ। ਮਾਂ ਨੇ ਪੈਂਤਰਾ ਬਦਲਿਆ। ਮਾਂ, ਮੈਂ ਤੈਨੂੰ ਦੱਸਿਆ ਤਾਂ ਸੀ, ਮੈਨੂੰ ਤੱਤੜੀ ਨੂੰ ਸਮਝ ਨਹੀਂ ਆਈ ਪੁੱਤ। ਜੇ ਤੈਨੂੰ ਕੁਝ ਹੋ ਜਾਂਦਾ ਮੈਂ ਜਿਉਂਦੀ ਮਰ ਜਾਂਦੀ, ਮਾਂ ਨੇ ਕਿਹਾ। ਨਹੀਂ ਮਾਂ, ਮੈਂ ਉਸ ਬਿਨਾਂ ਨਹੀਂ ਜੀ ਸਕਦਾ, ਤੁਸੀਂ ਮੈਨੂੰ ਕਿਉਂ ਬਚਾਇਆ? ਮਨਿੰਦਰ ਰੋ ਰਿਹਾ ਸੀ। ਜਿਵੇਂ ਤੂੰ ਉਸ ਬਿਨਾਂ ਨਹੀਂ ਜਿਉ ਸਕਦਾ ਸੀ, ਇਸੇ ਤਰ੍ਹਾਂ ਅਸੀਂ ਵੀ ਤੇਰੇ ਬਿਨਾਂ ਨਹੀਂ ਜਿਉ ਸਕਦੇ ਸੀ। ਕੱਲ੍ਹ ਦੀ ਤੇਰੇ ਪਿਓ ਨੇ ਸ਼ਰਾਬ ਮੂੰਹ 'ਤੇ ਨਹੀਂ ਧਰੀ, ਉਹ ਤੇਰੀ ਭੈਣ ਉਦੋਂ ਦੀ ਰੋਈ ਜਾਂਦੀ ਹੈ। ਘਰ ਵਿੱਚ ਕਿਸੇ ਨੇ ਵੀ ਟੁੱਕ ਦੀ ਬੁਰਕੀ ਨਹੀਂ ਖਾਧੀ। ਮਾਂ ਨੇ ਇਮੋਸ਼ਨਲ ਕਾਰਡ ਖੇਡਿਆ। ਬਸੰਤਾ ਤੇ ਮੱਘਰ ਵੀ ਕੱਲ੍ਹ ਦੇ ਰੋਈ ਜਾਂਦੇ ਨੇ, ਕਹਿੰਦੇ ਬਾਈ ਨੂੰ ਕੀ ਹੋ ਗਿਆ। ਮਾਂ ਨੇ ਮਨਿੰਦਰ ਨੂੰ ਇਮੋਸ਼ਨਲ ਕਰਨ ਦੀ ਕੋਈ ਕਸਰ ਨਹੀਂ ਛੱਡੀ। ਅਗਲੇ ਦਿਨ ਡਾਕਟਰ ਨੇ ਸਲਾਹ ਦਿੱਤੀ ਵੀ ਮਨਿੰਦਰ ਨੂੰ ਅਜੇ ਕੁਝ ਦਿਨ ਇੱਥੇ ਹੀ ਰਹਿਣ ਦਿਓ, ਇਸ ਦਾ ਪੂਰਾ ਧਿਆਨ ਰੱਖੋ। ਉਸ ਤੋਂ ਅਗਲੇ ਦਿਨ ਮਨਿੰਦਰ ਦਾ ਛੋਟਾ ਭਰਾ ਲੁਧਿਆਣੇ ਜਾ ਕੇ ਮਨਿੰਦਰ ਦੀ ਹਫ਼ਤੇ ਦੀ ਛੁੱਟੀ ਦੇ ਆਇਆ। ਉਹ ਜਗਜੀਤ ਨੂੰ ਮਿਲਿਆ। ਉਸਨੇ ਜਗਜੀਤ ਨੂੰ ਦੱਸਿਆ ਕਿ ਮਨਿੰਦਰ ਨੂੰ ਫੂਡ ਪੁਆਇਜ਼ਨ ਹੋ ਗਈ, ਪਰ ਜਗਜੀਤ ਸਾਰੀ ਗੱਲ ਸਮਝਦਾ ਸੀ। ਉਸਨੇ ਮਨਿੰਦਰ ਦੀ ਛੁੱਟੀ ਸ਼ਰਮਾ ਜੀ ਨੂੰ ਦੇ ਦਿੱਤੀ। ਉਸਨੇ ਸ਼ਰਮਾ ਜੀ ਨੂੰ ਵੀ ਉਹਦੇ ਭਰਾ ਵਾਲੀ ਗੱਲ ਹੀ ਦੱਸੀ। ਛੁੱਟੀ ਤਾਂ ਮਨਜ਼ੂਰ ਹੋ ਗਈ, ਪਰ ਸਭ ਮਨਿੰਦਰ ਨੂੰ ਮਿਲਣਾ ਚਾਹੁੰਦੇ ਸਨ। ਜਗਜੀਤ ਨੇ ਸ਼ਰਮਾ ਨੂੰ ਕਿਹਾ, ਸਰ, ਅਸੀਂ ਮਨਿੰਦਰ ਨੂੰ ਮਿਲਣ ਜਾਣਾ ਚਾਹੁੰਦੇ ਹਾਂ।
ਕਈ ਸਟੂਡੈਂਟਸ ਵੀ ਨੇ ਜੀ ਜੋ ਜਾਣਾ ਚਾਹੁੰਦੇ ਹਨ। ਜਗਜੀਤ, ਮੇਰਾ ਵੀ ਜੀਅ ਕਰਦਾ ਉਸ ਨੂੰ ਮਿਲਣ ਦਾ। ਸਰ, ਫਿਰ ਜੇ ਤੁਸੀਂ ਚਾਹੋ ਤਾਂ ਆਪਾਂ ਨੂੰ ਯੂਨੀਵਰਸਿਟੀ ਤੋਂ ਮਿੰਨੀ ਬੱਸ ਮਿਲ ਸਕਦੀ ਹੈ। ਜਾਣ ਲਈ ਆਪਾਂ ਸਿਰਫ ਤੇਲ ਦੇ ਪੈਸੇ ਦੇਣੇ ਹਨ, ਜਗਜੀਤ ਨੇ ਕਿਹਾ। ਅੱਛਾ, ਇਹ ਹੋ ਸਕਦਾ? ਹਾਂਜੀ, ਕਿਉਂ ਨਹੀਂ, ਇੱਕ ਚਿੱਠੀ ਭੇਜਣੀ ਹੈ ਤੁਹਾਡੇ ਵੱਲੋਂ। ਫਿਰ ਤੂੰ ਇੱਕ ਕੰਮ ਕਰ, ਬਰਮੇ ਨੂੰ ਕਹਿ ਕੇ ਚਿੱਠੀ ਲਿਖਵਾ, ਮੇਰੇ ਦਸਤਖਤ ਕਰਵਾ ਕੇ ਭੇਜ ਦੇ। ਸ਼ਰਮਾ ਜੀ ਨੇ ਜਗਜੀਤ ਦੀ ਡਿਊਟੀ ਲਾਈ। ਜਗਜੀਤ ਨੇ ਚਿੱਠੀ ਲਿਖਵਾਈ ਤੇ ਮਿੰਨੀ ਬੱਸ ਦੀ ਪਰਮਿਸ਼ਨ ਲੈ ਲਈ। ਜਗਜੀਤ ਨੇ ਸਭ ਨੂੰ ਬੱਸ ਬਾਰੇ ਦੱਸਿਆ। ਗੁਰਵਿੰਦਰ, ਬਲਦੇਵ, ਪ੍ਰਕਾਸ਼ ਤੇ ਕੰਟੀਨ ਵਾਲਾ ਚਾਚਾ, ਸ਼ਰਮਾ ਜੀ, ਜਸਵੰਤ, ਜਗਜੀਤ, ਵਰਮਾ ਜੀ ਤੇ ਰੀਨਾ ਸਮੇਤ ਕਈ ਹੋਰ ਦਫ਼ਤਰ ਦੇ ਬੰਦੇ ਮਨਿੰਦਰ ਦਾ ਪਤਾ ਲੈਣ ਲਈ ਬੱਸ ਰਾਹੀਂ ਉਹਦੇ ਪਿੰਡ ਪਹੁੰਚ ਗਏ। ਮਨਿੰਦਰ ਦੇ ਪਰਿਵਾਰ ਨੂੰ ਇਹ ਵੇਖ ਕੇ ਬਹੁਤ ਖੁਸ਼ੀ ਹੋਈ ਕਿ ਇੰਨੇ ਘੱਟ ਸਮੇਂ ਵਿੱਚ ਮਨਿੰਦਰ ਨੇ ਯੂਨੀਵਰਸਿਟੀ ਵਿੱਚ ਆਪਣੇ ਇੰਨੇ ਦੋਸਤ ਬਣਾ ਲਏ ਸਨ। ਮਨਿੰਦਰ ਸਭ ਨੂੰ ਵੇਖ ਕੇ ਭਾਵੁਕ ਹੋ ਗਿਆ। ਸ਼ਰਮਾ ਜੀ ਨੇ ਮਨਿੰਦਰ ਨੂੰ ਜਲਦੀ ਠੀਕ ਹੋ ਕੇ ਵਾਪਸ ਡਿਊਟੀ ਤੇ ਆਉਣ ਲਈ ਕਿਹਾ। ਮਨਿੰਦਰ ਦੇ ਪਰਿਵਾਰ ਨੇ ਆਏ ਮਹਿਮਾਨਾਂ ਦੀ ਖੂਬ ਸੇਵਾ ਕੀਤੀ। ਉਹ ਸਭ ਵਾਪਸ ਚਲੇ ਗਏ। ਮਨਿੰਦਰ ਕੁਝ ਠੀਕ ਹੋ ਰਿਹਾ ਸੀ, ਪਰ ਜਦੋਂ ਵੀ ਉਸ ਨੂੰ ਸਹਿਜ ਦੀ ਯਾਦ ਆਉਂਦੀ ਤਾਂ ਉਹ ਰੋਣ ਲੱਗ ਜਾਂਦਾ, ਉਦਾਸ ਹੋ ਜਾਂਦਾ। 3 ਦਿਨਾਂ ਬਾਅਦ ਫਸਲ ਵੇਖਣ ਦੇ ਬਹਾਨੇ ਮੱਘਰ ਉਸ ਨੂੰ ਖੇਤ ਲੈ ਗਿਆ। ਹੌਲੀ-ਹੌਲੀ ਫਿਰ ਮਨਿੰਦਰ ਖੇਤ ਜਾਣ ਲੱਗਿਆ, ਪਰ ਸਹਿਜ ਉਸ ਨੂੰ ਨਹੀਂ ਭੁੱਲਦੀ ਸੀ। ਉਹਦੀ ਛੁੱਟੀ ਖਤਮ ਹੋ ਗਈ। ਮਨਿੰਦਰ ਦਾ ਭਰਾ ਉਸ ਨੂੰ ਲੁਧਿਆਣੇ ਛੱਡਣ ਗਿਆ। ਮਨਿੰਦਰ ਨੂੰ ਵਾਪਸ ਹੋਸਟਲ ਵਿੱਚ ਵੇਖ ਕੇ ਸਾਰੇ ਬਹੁਤ ਖੁਸ਼ ਹੋਏ। ਅਗਲੇ ਦਿਨ ਉਸਨੇ ਡਿਊਟੀ ਜੁਆਇਨ ਕਰ ਲਈ। ਦਫ਼ਤਰ ਵਿੱਚ ਵੀ ਉਹਦਾ ਨਿੱਘਾ ਸਵਾਗਤ ਹੋਇਆ। ਮਨਿੰਦਰ ਦੇ ਦਰਦ ਨੂੰ ਕੋਈ ਨਹੀਂ ਸਮਝਦਾ ਸੀ। ਰਾਤ ਨੂੰ ਸਹਿਜ ਉਹਦੇ ਸੁਪਨੇ ਵਿੱਚ ਆਈ। ਸਹਿਜ, ਤੂੰ ਮੈਨੂੰ ਛੱਡ ਕੇ ਕਿਉਂ ਗਈ? ਮਨਿੰਦਰ ਨੇ ਉਸ ਨੂੰ ਕਿਹਾ। ਮੈਂ ਤੈਨੂੰ ਛੱਡ ਕੇ ਕਿੱਥੇ ਗਈ ਹਾਂ? ਮੈਂ ਤੇਰੇ ਕੋਲ ਹਾਂ ਤੇ ਹਮੇਸ਼ਾ ਰਹਾਂਗੀ, ਸਹਿਜ ਨੇ ਉਸ ਨੂੰ ਕਿਹਾ। ਸਹਿਜ, ਮਨਿੰਦਰ ਅੱਬੜ ਵਾਹਿਆ ਉੱਠਿਆ, ਪਰ ਉਹ ਹੋਸਟਲ ਦੇ ਕਮਰੇ ਵਿੱਚ ਆਪਣੇ ਬਿਸਤਰ ਤੇ ਸੀ। ਸਹਿਜ ਦਾ ਨਾਮੋ ਨਿਸ਼ਾਨ ਨਹੀਂ ਸੀ। ਉਸ ਤੋਂ ਬਾਅਦ ਉਹ ਸਾਰੀ ਰਾਤ ਨਹੀਂ ਸੌਂ ਸਕਿਆ। ਮਨਿੰਦਰ ਹੁਣ ਪਹਿਲਾਂ ਵਾਂਗ ਹੀ ਹਰ ਹਫ਼ਤੇ ਪਿੰਡ ਜਾਂਦਾ। ਹੁਣ ਮਾਂ ਉਸ ਨੂੰ ਅੱਗੇ ਨਾਲੋਂ ਵੀ ਵੱਧ ਪਿਆਰ ਕਰਦੀ, ਜਾਣ ਬੁੱਝ ਕੇ ਉਸ 'ਤੇ ਜ਼ਿੰਮੇਵਾਰੀ ਪਾਉਂਦੀ ਤਾਂ ਜੋ ਪਹਿਲਾਂ ਵਾਂਗ ਫਿਰ ਘਰ ਦੀ ਕਬੀਲਦਾਰੀ ਸੰਭਾਲ ਲਵੇ। ਪਰ ਮਨਿੰਦਰ ਦੇ ਚਿਹਰੇ 'ਤੇ ਉਹ ਰੌਣਕ ਨਾ ਰਹੀ। ਉਹ ਕਿਸੇ ਨਾਲ ਵੀ ਸਹਿਜ ਦੀ ਹੁਣ ਕੋਈ ਗੱਲ ਨਾ ਕਰਦਾ, ਪਰ ਹਰ ਵਕਤ ਉਹ ਉਸ ਨੂੰ ਯਾਦ ਆਉਂਦੀ। ਜਦੋਂ ਉਹ ਪਿੰਡ ਆਉਂਦਾ ਤਾਂ ਇਕੱਲਾ ਹੀ ਦੂਰ ਖੇਤਾਂ ਵੱਲ ਨਿਕਲ ਜਾਂਦਾ। ਉਹ ਸਹਿਜ ਨੂੰ ਆਪਣੇ ਕੋਲ ਪਾਉਂਦਾ, ਉਹ ਉਸ ਨਾਲ ਗੱਲਾਂ ਕਰਦਾ। ਜਦੋਂ ਉਹ ਹੋਸਟਲ ਹੁੰਦਾ ਤਾਂ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਰੱਖਦਾ। ਗੁਰਵਿੰਦਰ ਤੇ ਬਲਦੇਵ ਆਪਣੀ ਡਿਗਰੀ ਦੇ ਆਖਰੀ ਪੇਪਰਾਂ ਵਿੱਚ ਬਿਜ਼ੀ ਸਨ। ਉਹ ਆਪਣਾ ਥੀਸਿਸ ਲਿਖ ਰਹੇ ਸਨ। ਪਰ ਜਗਜੀਤ ਮਨਿੰਦਰ ਕੋਲ ਆ ਜਾਂਦਾ ਹੋਸਟਲ ਕਦੇ-ਕਦੇ। ਦਫ਼ਤਰ ਵਿੱਚ ਵੀ ਮਨਿੰਦਰ ਆਪਣੇ ਕੰਮ ਵਿੱਚ ਹੀ ਵਿਅਸਤ ਰਹਿੰਦਾ।
ਰੀਨਾ ਮੈਡਮ ਵੀ ਕਦੇ-ਕਦੇ ਆਪਣੇ ਪੁਰਾਣੇ ਦਫ਼ਤਰ ਆ ਕੇ ਉਹਨਾਂ ਨੂੰ ਮਿਲ ਜਾਂਦੀ। ਹੌਲੀ-ਹੌਲੀ 2 ਕੁ ਮਹੀਨਿਆਂ ਵਿੱਚ ਮਨਿੰਦਰ ਕਾਫੀ ਨਾਰਮਲ ਹੋ ਗਿਆ ਸੀ। ਇੱਕ ਦਿਨ ਬਲਵੀਰ ਮਾਸੀ ਪਿੰਡ ਆਈ। ਉਹ ਵਿਆਹ ਬਾਰੇ ਪੁੱਛਣ ਆਈ ਸੀ। ਉਸ ਦਿਨ ਮਨਿੰਦਰ ਵੀ ਘਰ ਹੀ ਸੀ। ਮਾਸੀ ਸਾਰਾ ਦਿਨ ਰਹੀ। ਮਨਿੰਦਰ ਦੀ ਮਾਂ ਨੇ ਉਸ ਨੂੰ ਸਮਝਾਇਆ ਵੀ ਅਸੀਂ ਦੋਨੋਂ ਵਿਆਹ ਇਕੱਠੇ ਕਰਨੇ ਹਨ। ਜਦੋਂ ਹੀ ਕੁੜੀ ਵਾਲਿਆਂ ਨੇ ਸਾਨੂੰ ਵਿਆਹ ਦੀ ਤਰੀਕ ਦੇ ਦਿੱਤੀ, ਅਸੀਂ ਤੁਹਾਨੂੰ ਦੇ ਦੇਵਾਂਗੇ। ਮਾਸੀ ਨੇ ਮਨਿੰਦਰ ਤੋਂ ਉਸਦਾ ਐਡਰੈਸ ਲੈ ਲਿਆ ਵੀ ਕਦੇ ਲੋੜ ਪੈ ਜਾਂਦੀ ਹੈ। ਮਾਂ ਨੇ ਫਿਰ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਭੈਣ ਦਾ ਵਿਚੋਲਾ ਆ ਕੇ ਦੱਸ ਗਿਆ ਸੀ ਕਿ ਉਹ ਮਾਰਚ ਮਹੀਨੇ ਦਾ ਵਿਆਹ ਲੈਣਗੇ। ਉਹ ਇਹ ਵੀ ਦੱਸ ਗਿਆ ਕਿ ਉਹਨਾਂ ਕਿਹੜੀ ਗੱਡੀ ਤੇ ਕਿਹੜੇ ਰੰਗ ਦੀ ਲੈਣੀ ਹੈ, ਇਸ ਲਈ ਪਹਿਲਾਂ ਹੀ ਬੁੱਕ ਕਰਵਾ ਦਿਓ। 400 ਦੇ ਕਰੀਬ ਬਰਾਤ ਆਵੇਗੀ, ਵਿਚੋਲੇ ਨੇ ਇਹ ਵੀ ਇਸ਼ਾਰਾ ਦੇ ਦਿੱਤਾ। ਮਨਿੰਦਰ ਨੇ ਆਪਣੀ ਭੈਣ ਲਈ ਗੱਡੀ ਬੁੱਕ ਕਰਵਾ ਦਿੱਤੀ ਤੇ ਡਿਲੀਵਰੀ ਫਰਵਰੀ ਦੇ ਅੰਤ ਵਿੱਚ ਹਰ ਹਾਲਤ ਦੇਣ ਦੀ ਗੱਲ ਕਹੀ। ਉਸ ਨੇ ਗੱਡੀ ਦੀ ਪੂਰੀ ਪੇਮੈਂਟ ਕਰ ਦਿੱਤੀ ਸੀ। ਇੱਕ ਦਿਨ ਜਦ ਮਨਿੰਦਰ ਡਿਊਟੀ ਤੋਂ ਵਾਪਸ ਹੋਸਟਲ ਆਇਆ ਤਾਂ ਉਹਦੇ ਕਮਰੇ ਵਿੱਚ ਇੱਕ ਚਿੱਠੀ ਪਈ ਸੀ। ਉਸਨੇ ਚਿੱਠੀ ਖੋਲ੍ਹੀ ਤਾਂ ਉਹ ਹੈਰਾਨ ਹੋ ਗਿਆ। ਇਹ ਚਿੱਠੀ ਹਰਮੀਤ ਦੀ ਸੀ, ਉਸ ਕੁੜੀ ਦੀ ਜਿਸ ਨਾਲ ਉਹਦਾ ਵਿਆਹ ਹੋਣ ਵਾਲਾ ਸੀ। ਉਸਨੇ ਇਹ ਚਿੱਠੀ ਇੰਗਲਿਸ਼ ਵਿੱਚ ਲਿਖੀ ਸੀ। ਉਸਨੇ ਚਿੱਠੀ ਬਹੁਤ ਹੀ ਇਮੋਸ਼ਨਲ ਲਿਖੀ ਸੀ। ਚਿੱਠੀ ਵਿੱਚ ਉਸਨੇ ਮਨਿੰਦਰ ਦਾ ਧੰਨਵਾਦ ਕੀਤਾ ਸੀ ਕਿ ਉਸਨੇ ਮੇਰੇ ਵਰਗੀ ਨਾਭਾਗੀ ਕੁੜੀ ਨਾਲ ਵਿਆਹ ਕਰਵਾਉਣ ਲਈ ਹਾਂ ਕੀਤੀ। ਉਸਨੇ ਕਿਹਾ, ਮੈਂ ਫੋਟੋ ਵੇਖ ਕੇ ਤੇ ਮਾਸੀ ਜੀ ਦੇ ਮੂੰਹੋਂ ਤੁਹਾਡੀ ਤਾਰੀਫ਼ ਸੁਣ ਕੇ ਇਹ ਸਮਝ ਰਹੀ ਹਾਂ ਕਿ ਤੁਸੀਂ ਬਹੁਤ ਹੀ ਨੇਕ ਦਿਲ ਇਨਸਾਨ ਹੋ। ਮੈਂ ਤੁਹਾਨੂੰ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਪਿਆਰ ਕਰਦੀ ਹਾਂ। ਹਰ ਵਕਤ ਤੁਹਾਡੀ ਫੋਟੋ ਨਾਲ ਗੱਲਾਂ ਕਰਦੀ ਹਾਂ। ਅਖੀਰ ਵਿੱਚ ਉਸਨੇ ਇੱਕ ਵਾਰ ਫੇਰ ਮਨਿੰਦਰ ਦਾ thanks ਕੀਤਾ। ਚਿੱਠੀ ਦੇ ਅਖੀਰ ਵਿੱਚ ਉਸਨੇ ਆਪਣਾ ਪਤਾ ਲਿਖਿਆ ਸੀ। ਮਨਿੰਦਰ ਨੇ ਉਹ ਚਿੱਠੀ ਕਈ ਵਾਰ ਪੜ੍ਹੀ। ਮਨਿੰਦਰ ਨੇ ਉਸ ਕੁੜੀ ਦੀ ਸ਼ਕਲ ਵੀ ਨਹੀਂ ਸੀ ਵੇਖੀ। ਮਾਂ ਨੇ ਭਾਵੇਂ ਉਸ ਨੂੰ ਫੋਟੋ ਵਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਨੇ ਇੱਕ ਵਾਰ ਵੀ ਫੋਟੋ 'ਤੇ ਨਜ਼ਰ ਨਹੀਂ ਸੀ ਪਾਈ। ਪਰ ਉਹਦੀ ਚਿੱਠੀ ਦੀ ਸ਼ਬਦਾਵਲੀ ਤੋਂ ਮਨਿੰਦਰ ਉਹਦੀ ਪਰਸਨੈਲਿਟੀ ਬਾਰੇ ਅੰਦਾਜ਼ਾ ਲਾਉਣ ਲੱਗਾ। ਉਸਨੇ ਉਹ ਚਿੱਠੀ ਗੁਰਵਿੰਦਰ ਨੂੰ ਫੜਾਈ। ਤੂੰ ਇਸ ਚਿੱਠੀ ਦਾ ਜਵਾਬ ਦੇ। ਉਸਨੇ ਪਤਾ ਲਿਖਿਆ ਆਪਣਾ। ਉਸਨੇ ਪਤਾ ਤਾਂ ਹੀ ਲਿਖਿਆ ਕਿ ਤੂੰ ਜਵਾਬ ਦੇਵੇਂ। ਪਰ ਗੁਰਵਿੰਦਰ, ਤੈਨੂੰ ਪਤਾ ਹੈ ਮੈਂ ਉਸਨੂੰ ਚਿੱਠੀ ਨਹੀਂ ਲਿਖ ਸਕਦਾ। ਮੈਂ ਅੱਜ ਤੱਕ ਉਸਨੂੰ ਮਿਲਣਾ ਤਾਂ ਕੀ ਸੀ, ਮੈਂ ਉਹਦੀ ਸ਼ਕਲ ਵੀ ਨਹੀਂ ਵੇਖੀ। ਇੱਕ ਅਣਜਾਣ ਕੁੜੀ ਨੂੰ ਚਿੱਠੀ ਕਿਵੇਂ ਲਿਖ ਸਕਦਾ? ਮਨਿੰਦਰ ਨੇ ਕਿਹਾ। ਉਹ ਅਣਜਾਣ ਕੁੜੀ ਨਹੀਂ, ਤੇਰੀ ਹੋਣ ਵਾਲੀ ਪਤਨੀ ਹੈ। ਉਹ ਸਮਝਦਾਰ ਕੁੜੀ ਹੈ, ਤਾਂ ਹੀ ਉਸਨੇ ਚਿੱਠੀ ਲਿਖੀ ਹੈ ਕਿ ਤੁਸੀਂ ਇੱਕ ਦੂਜੇ ਨੂੰ ਸਮਝ ਸਕੋ। ਚਿੱਠੀ ਤੋਂ ਤਾਂ ਉਹ ਕਾਫੀ ਪੜ੍ਹੀ ਲੱਗਦੀ ਹੈ। ਵੈਸੇ ਕੀ ਕੁਆਲੀਫਿਕੇਸ਼ਨ ਹੈ ਉਸਦੀ? ਯਾਰ, ਉਸਨੇ ਬੋਟਨੀ ਵਿੱਚ MSc ਕੀਤੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਮਨਿੰਦਰ ਨੇ ਉਸਨੂੰ ਉਹਦੇ ਖਾਨਦਾਨ ਬਾਰੇ ਸਭ ਕੁਝ ਦੱਸਿਆ।
ਓ ਅੱਛਾ, ਤੂੰ ਕਿੰਨਾ ਲੱਕੀ ਐਂ, ਤੈਨੂੰ ਕਿੰਨੀ ਪੜ੍ਹੀ ਲਿਖੀ ਕੁੜੀ ਮਿਲ ਗਈ, ਬਹੁਤ ਹੀ ਵਧੀਆ ਖਾਨਦਾਨ ਦੀ। ਤੂੰ ਇਸ ਚਿੱਠੀ ਦਾ ਜਵਾਬ ਜ਼ਰੂਰ ਦੇ, ਨਾਲ ਹੀ ਉਸਨੂੰ ਫਰੈਂਡਸ਼ਿਪ ਦਾ ਇੱਕ ਕਾਰਡ ਵੀ ਭੇਜ ਦੇ, ਗੁਰਵਿੰਦਰ ਨੇ ਉਸਨੂੰ ਸਲਾਹ ਦਿੱਤੀ। ਹਾਂ, ਇੱਕ ਹੋਰ ਸਲਾਹ ਦੇਵਾਂ, ਜੇ ਮੰਨੇਗਾ ਤਾਂ? ਗੁਰਵਿੰਦਰ ਨੇ ਉਸ ਵੱਲ ਵੇਖ ਕੇ ਕਿਹਾ। ਹਾਂ, ਜ਼ਰੂਰ ਮੰਨਾਂਗਾ, ਜੇ ਮੰਨਣ ਵਾਲੀ ਹੋਈ। ਤੂੰ ਕਦੇ ਵੀ ਉਸ ਕੋਲ ਸਹਿਜ ਵਾਲੀ ਗੱਲ ਨਾ ਕਰੀਂ। ਮੈਨੂੰ ਪਤਾ ਤੂੰ ਇਮੋਸ਼ਨਲ ਹੈ, ਪਰ ਮਿਹਰਬਾਨੀ ਕਰਕੇ ਇਸ ਗੱਲ ਦਾ ਜ਼ਿਕਰ ਵੀ ਨਾ ਕਰੀਂ, ਗੁਰਵਿੰਦਰ ਨੇ ਉਸ ਨੂੰ ਸਮਝਾਇਆ। ਮੈਂ ਤਾਂ ਗੱਲ ਹੀ ਇੱਥੋਂ ਸ਼ੁਰੂ ਕਰਨੀ ਸੀ ਜੇ ਚਿੱਠੀ ਲਿਖਦਾ, ਮਨਿੰਦਰ ਨੇ ਆਪਣੇ ਦਿਲ ਦੀ ਗੱਲ ਦੱਸ ਦਿੱਤੀ। ਮੈਨੂੰ ਪਤਾ ਸੀ ਵੀਰ, ਤਾਂ ਹੀ ਮੈਂ ਕਿਹਾ, ਇੰਨਾ ਚਿਰ ਤੇਰੇ ਨਾਲ ਰਹਿ ਕੇ ਵੀ ਮੈਂ ਵੀ ਤੈਨੂੰ ਬਹੁਤ ਸਮਝ ਲਿਆ, ਮਨਿੰਦਰ ਨੇ ਉਸ ਨੂੰ ਜੱਫੀ ਪਾਉਂਦੇ ਕਿਹਾ। ਇੱਕ ਗੱਲ ਹੈ ਯਾਰ, ਸਾਡੀ ਭਾਬੀ ਵੀ ਬਹੁਤ ਕਿਸਮਤ ਵਾਲੀ ਹੈ ਜਿਸ ਨੂੰ ਤੇਰੇ ਵਰਗਾ ਮੁੰਡਾ ਮਿਲਿਆ ਹੋਵੇ। ਸੱਚੀ ਗੱਲ ਦੱਸਾਂ, ਮੈਂ ਉਸ ਦਿਨ ਆਪਣੇ ਪਰਿਵਾਰ ਵਿੱਚ ਵੀ ਕਹੀ ਸੀ, ਜੇ ਮੇਰੇ ਭੈਣ ਹੁੰਦੀ ਮੈਂ ਉਸਦਾ ਰਿਸ਼ਤਾ ਤੇਰੇ ਨਾਲ ਕਰਨਾ ਸੀ, ਗੁਰਵਿੰਦਰ ਨੇ ਭਾਵੁਕ ਹੋ ਕੇ ਕਿਹਾ। ਮਨਿੰਦਰ ਨੇ ਹਰਮੀਤ ਨੂੰ ਚਿੱਠੀ ਦਾ ਜਵਾਬ ਦਿੱਤਾ। ਉਸਨੇ ਇਸ ਚਿੱਠੀ ਵਿੱਚ ਸਿਰਫ ਉਸਨੂੰ ਖਤ ਲਿਖਣ ਦਾ ਸ਼ੁਕਰੀਆ ਕੀਤਾ ਤੇ ਇਹ ਵੀ ਦੱਸ ਦਿੱਤਾ ਕਿ ਕਿਸੇ ਵਜ੍ਹਾ ਕਰਕੇ ਉਸਨੇ ਉਹਦੀ ਫੋਟੋ ਵੀ ਨਹੀਂ ਵੇਖੀ। ਕੁਝ ਦਿਨਾਂ ਬਾਅਦ ਉਸ ਦੀ ਚਿੱਠੀ ਦਾ ਜਵਾਬ ਆਇਆ। ਲਿਫਾਫੇ ਵਿੱਚ ਹਰਮੀਤ ਨੇ ਆਪਣੀ ਫੋਟੋ ਭੇਜੀ ਸੀ ਉਸ ਨੂੰ। ਮਨਿੰਦਰ ਨੇ ਉਹਦੀ ਫੋਟੋ ਵੇਖੀ, ਉਹ ਬਹੁਤ ਹੀ ਖੂਬਸੂਰਤ ਕੁੜੀ ਸੀ। ਉਸਨੇ ਗੁਰਵਿੰਦਰ ਨੂੰ ਵੀ ਹਰਮੀਤ ਦੀ ਫੋਟੋ ਵਿਖਾਈ। ਉਹਨਾਂ ਦੀ ਚਿੱਠੀ ਦਾ ਪੱਤਰ ਸਿਲਸਿਲਾ ਸ਼ੁਰੂ ਹੋ ਗਿਆ। ਇੱਕ ਦਿਨ ਫੇਰ ਸਹਿਜ ਉਹਦੇ ਸੁਪਨੇ ਵਿੱਚ ਆਈ। ਉਸਨੇ ਸਹਿਜ ਨੂੰ ਉਸ ਕੁੜੀ ਦੀ ਫੋਟੋ ਵਿਖਾਈ। ਉਸ ਨੂੰ ਦੱਸਿਆ ਕਿ ਉਹ ਉਸ ਨੂੰ ਚਿੱਠੀਆਂ ਲਿਖਦੀ ਹੈ। ਸਹਿਜ ਬਹੁਤ ਖੁਸ਼ ਹੋਈ। ਉਸਨੇ ਮਨਿੰਦਰ ਨੂੰ ਸਮਝਾਇਆ, ਹੁਣ ਤੂੰ ਮੈਨੂੰ ਉਸ ਕੁੜੀ ਵਿੱਚੋਂ ਵੇਖ। ਇਹ ਕਹਿ ਕੇ ਸਹਿਜ ਚਲੀ ਗਈ। ਮਨਿੰਦਰ ਦੀ ਜਾਗ ਖੁੱਲ੍ਹ ਗਈ ਸੀ। ਮਨਿੰਦਰ ਨੇ ਪਿੰਡ ਦੋਨਾਂ ਵਿਆਹਾਂ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਸਨ। ਦੋਨਾਂ ਵਿਆਹਾਂ ਦੀਆਂ ਤਰੀਕਾਂ ਪੱਕੀਆਂ ਕਰ ਲਈਆਂ ਸਨ। ਪਹਿਲਾਂ ਮਨਿੰਦਰ ਦੇ ਭੈਣ ਦਾ ਸ਼ਗਨ, ਫਿਰ ਉਹਦਾ ਵਿਆਹ, ਫਿਰ ਮਨਿੰਦਰ ਦਾ ਸ਼ਗਨ ਤੇ ਉਸ ਦਾ ਵਿਆਹ। ਇਸ ਲਈ ਪੂਰਾ ਹਫ਼ਤਾ ਵਿਆਹ ਚੱਲਣੇ ਸਨ। ਵਿਆਹ ਵਿੱਚ ਅਜੇ ਵੀ 2 ਮਹੀਨੇ ਪਏ ਸਨ। ਕਿਉਂਕਿ ਵਿਆਹ ਪਿੰਡ ਵਿੱਚ ਹੀ ਹੋਣੇ ਸਨ, ਇਸ ਲਈ ਮਨਿੰਦਰ ਨੇ ਸ਼ਹਿਰ ਦਾ ਵਧੀਆ ਕੈਟਰਿੰਗ ਵਾਲਾ ਬੁੱਕ ਕੀਤਾ। ਉਸ ਕੋਲ ਟੈਂਟ ਵੀ ਸੀ। ਉਸ ਨੇ ਹੀ ਮਿਠਾਈ ਪਕਾਉਣੀ ਸੀ ਤੇ ਉਸਨੇ ਖਾਣਾ ਬਣਾਉਣਾ ਸੀ। 400 ਬੰਦਾ ਬਰਾਤ ਦਾ ਸੀ। ਬਾਕੀ ਮਨਿੰਦਰ ਦੀ ਮਾਂ ਨੇ ਦੂਰ ਦੂਰ ਤੱਕ ਸਾਰੇ ਰਿਸ਼ਤੇਦਾਰ ਬੁਲਾਏ ਸਨ। ਸਾਰੇ ਸ਼ਰੀਕੇ ਨੇ ਵੀ ਵਿਆਹ ਵਿੱਚ ਸ਼ਾਮਲ ਹੋਣਾ ਸੀ। ਉੱਪਰੋਂ ਵਿਆਹ ਵੀ ਦੋ ਸਨ, ਇਸ ਲਈ ਮਠਿਆਈ ਬਣਾਉਣ ਤੇ ਖਾਣਾ ਬਣਾਉਣ ਤੇ ਵਰਤਾਉਣ ਵਾਲਿਆਂ ਦੀ ਜ਼ਿੰਮੇਵਾਰੀ ਵੱਧ ਹੋਣੀ ਸੀ। ਇਸ ਲਈ ਮਨਿੰਦਰ ਨੇ ਉਸ ਨੂੰ ਕਿਹਾ।
ਫੰਕਸ਼ਨ ਵਧੀਆ ਹੋਣੇ ਚਾਹੀਦੇ ਹਨ, ਪੈਸਿਆਂ ਦੀ ਪਰਵਾਹ ਨਾ ਕਰੀਂ। ਇਹ ਸਾਰੇ ਕੰਮ ਤਾਂ ਮਨਿੰਦਰ ਛੁੱਟੀ ਵਾਲੇ ਦਿਨ ਪਿੰਡ ਜਾ ਕੇ ਕਰ ਆਉਂਦਾ। ਉਸਨੇ ਚਿੱਠੀ ਰਾਹੀਂ ਇਹ ਸਾਰੀਆਂ ਗੱਲਾਂ ਦਾ ਜ਼ਿਕਰ ਹਰਮੀਤ ਨਾਲ ਵੀ ਕੀਤਾ। ਉੱਧਰ ਹਰਮੀਤ ਦੇ ਘਰ ਵੀ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸਨ। ਉਸਦੇ ਵੱਡੇ ਮਾਮਾ ਜੀ ਦਫ਼ਤਰ ਤੋਂ ਛੁੱਟੀ ਲੈ ਕੇ ਵਿਆਹ ਦੇ ਸਾਰੇ ਪ੍ਰਬੰਧ ਕਰ ਰਹੇ ਸਨ। ਮਨਿੰਦਰ ਦੀ ਮਾਂ ਨੇ ਵੀ 200 ਬੰਦੇ ਬਰਾਤ ਦੇ ਕਹਿ ਦਿੱਤੇ ਸਨ। ਮਾਂ ਸਾਰੇ ਰਿਸ਼ਤੇਦਾਰ ਤੇ ਸ਼ਰੀਕਾਂ ਨੂੰ ਬਰਾਤ ਲਿਜਾ ਕੇ ਕੁੜੀ ਦਾ ਘਰ-ਬਾਰ ਤੇ ਰਿਸ਼ਤੇਦਾਰ ਵਿਖਾਉਣੇ ਚਾਹੁੰਦੀ ਸੀ। ਹੌਲੀ-ਹੌਲੀ ਵਿਆਹ ਦੇ ਦਿਨ ਨੇੜੇ ਆਉਣ ਲੱਗੇ। ਮਨਿੰਦਰ ਨੇ ਇੱਕ ਮਹੀਨੇ ਦੀ ਛੁੱਟੀ ਅਪਲਾਈ ਕੀਤੀ। ਉਸਦੀ ਛੁੱਟੀ ਮਨਜ਼ੂਰ ਹੁੰਦੇ ਹੀ ਉਹ ਸਭ ਨੂੰ ਵਿਆਹ ਦਾ ਸੱਦਾ ਦੇ ਕੇ ਪਿੰਡ ਪਹੁੰਚ ਗਿਆ। ਭੈਣ ਨੂੰ ਦਾਜ ਵਿੱਚ ਦੇਣ ਵਾਲੀ ਗੱਡੀ ਵੀ ਮਿਲ ਗਈ ਸੀ, ਪਰ ਕਿਉਂਕਿ ਉਹ ਕੁੜੀ ਨੂੰ ਵਿਆਹ ਵਿੱਚ ਦੇਣੀ ਸੀ, ਇਸ ਲਈ ਉਸਤੇ ਕਵਰ ਪਾ ਕੇ ਅੰਦਰ ਖੜ੍ਹੀ ਕਰ ਦਿੱਤੀ। ਮਨਿੰਦਰ ਦਾ ਪਿੰਡ ਸ਼ਹਿਰ ਤੋਂ 20 ਕੁ ਕਿਲੋਮੀਟਰ ਦੂਰ ਸੀ, ਇਸ ਲਈ ਵਿਆਹ 'ਚ ਕੰਮ ਧੰਦੇ ਲਈ ਇੱਕ ਗੱਡੀ ਦੀ ਲੋੜ ਸੀ। ਮਨਿੰਦਰ ਨੇ ਇੱਕ ਪੁਰਾਣੀ ਜੀਪ ਖਰੀਦੀ ਤੇ ਮਨਿੰਦਰ ਦੀ ਮਾਂ ਨੇ ਮਨਿੰਦਰ ਦੀ ਭੈਣ ਲਈ ਰਿਸ਼ਤੇਦਾਰਾਂ ਲਈ ਮਨਪਸੰਦ ਦੇ ਕੱਪੜੇ ਖਰੀਦੇ। ਉਹ ਹਰ ਰੋਜ਼ ਸ਼ਹਿਰ ਜਾਂਦੇ। ਨੂੰਹ ਲਈ ਵੀ 5 ਸੂਟ ਲਏ ਗਏ। ਜਦੋਂ ਵੀ ਉਹ ਸ਼ਹਿਰ ਜਾਂਦੀ, ਮਨਿੰਦਰ ਨੂੰ ਸਹਿਜ ਯਾਦ ਆਉਂਦੀ। ਉਹ ਸੋਚਦਾ, ਕਾਸ਼ ਉਹਦਾ ਵਿਆਹ ਸਹਿਜ ਨਾਲ ਹੁੰਦਾ ਤਾਂ ਉਹ ਕਿੰਨਾ ਖੁਸ਼ ਹੋਣਾ ਸੀ। ਉਸਨੇ ਸਹਿਜ ਲਈ ਆਪ ਕੱਪੜੇ ਤੇ ਸਾਰਾ ਸਮਾਨ ਖਰੀਦਣਾ ਸੀ। ਉਸਨੂੰ ਸਹਿਜ ਦੀ ਪਸੰਦ ਪਤਾ ਸੀ, ਪਰ ਹੁਣ ਹਰਮੀਤ ਲਈ ਸਾਰੇ ਕੱਪੜੇ ਮਾਂ ਤੇ ਮਨਿੰਦਰ ਦੀ ਮਾਮੀ ਹੀ ਖਰੀਦ ਰਹੀਆਂ ਸਨ। ਇੱਕ ਦਿਨ ਉਹਨਾਂ ਬਲਵੀਰ ਮਾਸੀ ਨੂੰ ਬੁਲਾ ਲਿਆ ਸੀ। ਕਾਰਡ ਛਪ ਗਏ। ਕਾਰਡ ਵੇਖ ਕੇ ਵੀ ਇੱਕ ਵਾਰ ਮਨਿੰਦਰ ਭਾਵੁਕ ਹੋ ਗਿਆ। ਕਾਰਡ 'ਤੇ ਸਹਿਜ ਦੇ ਨਾਂ ਦੀ ਥਾਂ ਹਰਮੀਤ ਦਾ ਨਾਂ ਸੀ। ਇੱਕ ਦਿਨ ਮਨਿੰਦਰ ਲੁਧਿਆਣੇ ਗਿਆ। ਉਸਨੇ ਆਪਣੇ ਦਫ਼ਤਰ ਦੇ ਹੋਸਟਲ ਵਿੱਚ ਸਭ ਨੂੰ ਦੋਹਾਂ ਦੇ ਵਿਆਹ ਦੇ ਕਾਰਡ ਦਿੱਤੇ। ਉੱਧਰ ਮਨਿੰਦਰ ਦੀ ਮਾਂ ਨੇ ਲਾਗੀ ਭੇਜ ਕੇ ਸਾਰੀਆਂ ਰਿਸ਼ਤੇਦਾਰੀਆਂ 'ਚ ਵਿਆਹ ਦਾ ਸੱਦਾ ਪੱਤਰ ਭੇਜਿਆ। ਮਨਿੰਦਰ ਦੇ ਘਰ ਦੇ ਨਾਲ ਪਏ ਖਾਲੀ ਥਾਂ ਵਿੱਚ ਵਿਆਹ ਤੋਂ ਕਈ ਦਿਨ ਪਹਿਲਾਂ ਹੀ ਵੱਡੇ-ਵੱਡੇ ਟੈਂਟ ਲੱਗਣੇ ਸ਼ੁਰੂ ਹੋ ਗਏ। ਜਿਵੇਂ ਸਰਕਸ ਦੇ ਲੱਗ ਰਹੇ ਵੱਡੇ-ਵੱਡੇ ਟੈਂਟਾਂ ਨੂੰ ਲੋਕ ਖੜ੍ਹ ਕੇ ਵੇਖਦੇ ਸਨ, ਇਸੇ ਤਰ੍ਹਾਂ ਹੀ ਸਾਰਾ ਪਿੰਡ ਟੈਂਟ ਲੱਗਦੇ ਵੇਖਣ ਆਉਂਦਾ। ਉੱਧਰ ਹਲਵਾਈ ਨੇ ਕੜਾਹੀ ਚੜ੍ਹਾ ਲਈ। ਜਿਸ ਦਿਨ ਕੜਾਹੀ ਚੜ੍ਹੀ, ਉਸ ਦਿਨ ਤੋਂ ਹੀ ਸਾਰੇ ਸ਼ਰੀਕੇ ਦੀ ਰੋਟੀ ਮਨਿੰਦਰ ਦੇ ਘਰ ਹੀ ਸੀ। ਇਹ ਸਾਰੇ ਪ੍ਰਬੰਧ ਭਾਵੇਂ ਮਨਿੰਦਰ ਵੇਖ ਰਿਹਾ ਸੀ, ਪਰ ਉਹਦੇ ਮਨ ਵਿੱਚ ਭੋਰਾ ਵੀ ਚਾਅ ਨਹੀਂ ਸੀ। ਉਹ ਵਾਰ-ਵਾਰ ਸਹਿਜ ਨੂੰ ਮਿਸ ਕਰ ਰਿਹਾ ਸੀ। ਮਨਿੰਦਰ ਦੀ ਮਾਂ ਸਭ ਤੋਂ ਵੱਧ ਖੁਸ਼ ਸੀ। ਮਨਿੰਦਰ ਨੇ ਆਪਣੇ ਲਈ ਕੋਈ ਵੀ ਨਵਾਂ ਕੱਪੜਾ ਨਾ ਲਿਆ ਵਿਆਹ ਲਈ, ਨਾ ਸ਼ਗਨ ਲਈ ਸਵਾਇਆ। ਭੈਣ ਦੇ ਵਿਆਹ ਵਾਲੇ ਦਿਨ ਉਸਨੇ ਚਿੱਟਾ ਕੁੜਤਾ ਪਜਾਮਾ ਪਾਉਣਾ ਸੀ। ਉਹ ਤਾਂ ਗੁਰਵਿੰਦਰ ਨੇ ਸਿਆਣਪ ਕੀਤੀ ਜੋ ਉਸਨੇ ਆਪਣੇ ਨਵੇਂ ਵਿਆਹੇ ਦੋਸਤ ਦੀ ਸ਼ੇਰਵਾਨੀ ਅਤੇ ਪਜਾਮੀ ਮੰਗਵਾ ਲਈ ਸੀ। ਉਸ ਨੂੰ ਪ੍ਰੈਸ ਕਰਕੇ ਉਸਨੇ ਆਪਣੇ ਕੱਪੜਿਆਂ ਨਾਲ ਰੱਖ ਲਿਆ ਸੀ। ਉਹ ਤੇ ਬਲਦੇਵ ਭੈਣ ਦੇ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਆ ਗਏ ਸਨ। ਮਨਿੰਦਰ ਦੀ ਭੈਣ ਦਾ ਵਿਆਹ ਬਹੁਤ ਵਧੀਆ ਹੋਇਆ। ਮਨਿੰਦਰ ਦੀ ਮਾਂ ਨੇ ਦਿਲ ਖੋਲ੍ਹ ਕੇ ਦਾਜ ਦਿੱਤਾ। ਆਪਣੀ ਪਸੰਦ ਦੀ ਗੱਡੀ ਲੈ ਕੇ ਮੁੰਡੇ ਵਾਲੇ ਗਦ-ਗਦ ਹੋ ਗਏ। ਬਰਾਤ ਦੀ ਸੇਵਾ ਵੀ ਬਹੁਤ ਕੀਤੀ ਗਈ। ਮਨਿੰਦਰ ਦੀ ਮਾਂ ਨੇ ਕਿਸੇ ਪਾਸੇ ਕੋਈ ਘਾਟ ਨਾ ਛੱਡੀ। ਅਗਲੇ ਦਿਨ ਮਨਿੰਦਰ ਦਾ ਸ਼ਗਨ ਸੀ। ਮਨਿੰਦਰ ਨੂੰ ਸ਼ਗਨ ਪੈ ਗਿਆ, ਪਰ ਸ਼ਗਨ ਦਾ ਸਮਾਨ ਵੇਖ ਕੇ ਮਾਂ ਖੁਸ਼ ਨਾ ਹੋਈ। ਭਾਵੇਂ ਮਾਂ ਦੁਆਰਾ ਦਿੱਤੀ ਗਹਿਣਿਆਂ ਅਤੇ ਸਮਾਨ ਦੀ ਲਿਸਟ ਮੁਤਾਬਕ ਹੀ ਸੀ, ਸਭ ਕੁਝ ਆਇਆ ਸੀ, ਪਰ ਮਾਂ ਨੂੰ ਗਹਿਣਿਆਂ ਦਾ ਭਾਰ ਪਸੰਦ ਨਾ ਆਇਆ। ਮਾਂ ਉਹਨਾਂ ਦੀ ਤੁਲਨਾ ਕੁੜੀ ਦੇ ਸਹੁਰਿਆਂ ਨੂੰ ਦਿੱਤੇ ਆਪਦੇ ਗਹਿਣਿਆਂ ਨਾਲ ਕਰ ਰਹੀ ਸੀ। ਉਹਨਾਂ ਦੇ ਮੁਕਾਬਲੇ ਇਹਨਾਂ ਦਾ ਭਾਰ ਘੱਟ ਸੀ। ਮਾਂ ਨੂੰ ਦੇਣ ਲੈਣ ਵਾਲੇ ਸੂਟ ਵੀ ਪਸੰਦ ਨਾ ਆਏ। ਪਰ ਉਸ ਦਿਨ ਮਾਂ ਕੁਝ ਨਾ ਬੋਲੀ। ਸ਼ਾਮ ਤੱਕ ਲੁਧਿਆਣੇ ਤੋਂ ਜਗਜੀਤ, ਜਸਵੰਤ ਅਤੇ ਵਰਮਾ ਜੀ, ਸ਼ਰਮਾ ਜੀ ਪਰਿਵਾਰ ਸਮੇਤ ਹੋਸਟਲ ਵਿੱਚੋਂ ਬਹੁਤ ਸਾਰੇ ਦੋਸਤ ਆ ਗਏ ਸਨ। ਅਗਲੇ ਦਿਨ ਮਨਿੰਦਰ ਦੀ ਬਰਾਤ ਸੀ। ਉਹਦੇ ਦੋਸਤਾਂ ਨੇ ਉਹਨੂੰ ਤਿਆਰ ਕੀਤਾ। ਉਹ ਬਹੁਤ ਉਦਾਸ ਸੀ। ਅਚਾਨਕ ਉਸ ਨੂੰ ਸਹਿਜ ਦੀ ਆਵਾਜ਼ ਆਈ, "ਬਾਹਲਾ ਸੋਹਣਾ ਲੱਗ ਰਿਹਾ ਤੂੰ ਸਿਰੇ ਬੰਨ੍ਹੀ।" ਸਹਿਜ ਦੀ ਆਵਾਜ਼ ਉਸਦੇ ਕੰਨੀਂ ਪਈ। ਉਸਨੇ ਆਲਾ-ਦੁਆਲਾ ਵੇਖਿਆ, ਸਹਿਜ ਕਿਧਰੇ ਵੀ ਨਹੀਂ ਸੀ। ਉਹ ਫਿਰ ਉਦਾਸ ਹੋ ਗਿਆ। ਲੋਕਾਂ ਦੇ ਵਿਆਹਾਂ ਵਿੱਚ ਰੌਣਕ ਲਾਉਣ ਵਾਲੇ ਮਨਿੰਦਰ ਦਾ ਆਪ ਦਾ ਵਿਆਹ ਬੇਰੌਣਕਾ ਜਿਹਾ ਸੀ। ਉਹਦਾ ਵਿਆਹ ਵੀ ਵਧੀਆ ਹੋ ਗਿਆ। ਹਰਮੀਤ ਵਿਆਹ ਵਾਲੇ ਲਹਿੰਗੇ ਵਿੱਚ ਬਹੁਤ ਸੋਹਣੀ ਲੱਗ ਰਹੀ ਸੀ। ਮਨਿੰਦਰ ਦੀ ਮਾਂ ਨੇ ਸਾਰੇ ਰਿਸ਼ਤੇਦਾਰਾਂ ਨੂੰ ਮਠਿਆਈ ਅਤੇ ਕੱਪੜਿਆਂ ਨਾਲ ਖੁਸ਼ੀ-ਖੁਸ਼ੀ ਤੋਰਿਆ। ਉਹੀ ਹੋਇਆ ਜੋ ਮਾਂ ਚਾਹੁੰਦੀ ਸੀ। ਸਾਰੇ ਪਾਸੇ ਵਿਆਹਾਂ ਦੀ ਚਰਚਾ ਸੀ। ਸਾਰੇ ਰਿਸ਼ਤੇਦਾਰ ਚਲੇ ਗਏ, ਪਰ ਮਨਿੰਦਰ ਦੀ ਮਾਂ ਮਨਿੰਦਰ ਦੇ ਸਹੁਰਿਆਂ 'ਤੇ ਖੁਸ਼ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਉਹਨਾਂ ਨੇ ਉਸ ਦੇ ਮੁਤਾਬਕ ਵਿਆਹ ਨਹੀਂ ਕੀਤਾ। ਇਸ ਬਦਲੇ ਉਸਨੇ ਹੁਣ ਹਰਮੀਤ ਤੋਂ ਲੈਣਾ ਸੀ। ਵਿਆਹ ਤੋਂ ਬਾਅਦ ਮਨਿੰਦਰ ਹਰਮੀਤ ਨੂੰ ਲੈ ਕੇ ਕਿਤੇ ਵੀ ਨਾ ਗਿਆ। ਇੱਕ ਦਿਨ ਉਹ ਬਰਨਾਲੇ ਦੇ ਬਹਾਨੇ ਲੁਧਿਆਣੇ ਜ਼ਰੂਰ ਆਏ, ਕਿਉਂਕਿ ਗੁਰਵਿੰਦਰ ਅਤੇ ਬਲਦੇਵ ਨੇ ਜ਼ੋਰ ਪਾਇਆ ਸੀ ਵੀ ਉਹ ਨਵੀਂ ਭਾਬੀ ਨੂੰ ਵਧੀਆ ਹੋਟਲ ਵਿੱਚ ਲੰਚ ਦੇਣਾ ਚਾਹੁੰਦੇ ਹਨ। ਲੁਧਿਆਣੇ ਉਹਨਾਂ ਨਾਲ ਲੰਚ ਕਰਨ ਤੋਂ ਬਾਅਦ ਉਹ ਰਾਤ ਨੂੰ ਬਰਨਾਲੇ ਆ ਗਏ ਸਨ। ਹਰਮੀਤ ਵਿਆਹ ਤੋਂ ਬਾਅਦ ਪੇਕੇ ਫੇਰਾ ਪਾਉਣ ਆਈ ਸੀ। ਮਨਿੰਦਰ ਦੀ ਛੁੱਟੀ ਖਤਮ ਹੋ ਗਈ। ਉਹ ਹਰਮੀਤ ਨੂੰ ਪਿੰਡ ਮਾਂ ਕੋਲ ਛੱਡ ਆਪ ਲੁਧਿਆਣੇ ਡਿਊਟੀ 'ਤੇ ਆ ਗਿਆ। ਉਹ ਅਜੇ ਵੀ ਹੋਸਟਲ ਵਿੱਚ ਹੀ ਰਹਿੰਦਾ ਸੀ, ਪਰ ਜਲਦੀ ਹੀ ਬਲਦੇਵ ਦੀ ਡਿਗਰੀ ਹੋ ਜਾਣੀ ਸੀ, ਇਸ ਲਈ ਉਸ ਨੂੰ ਹੋਸਟਲ ਦਾ ਕਮਰਾ ਛੱਡਣਾ ਪੈਣਾ ਸੀ। ਉਹ ਹਰ ਐਤਵਾਰ ਪਹਿਲਾਂ ਵਾਂਗ ਪਿੰਡ ਆਉਂਦਾ। ਉਹਦੇ ਵਿਆਹ ਨੂੰ ਅਜੇ ਸਿਰਫ ਇੱਕ ਮਹੀਨਾ ਹੀ ਹੋਇਆ ਸੀ ਕਿ ਇੱਕ ਦਿਨ ਉਹਦੀ ਮਾਂ ਨੇ ਉਸ ਨੂੰ ਕਿਹਾ, "ਵੇ ਕਾਕਾ, ਤੂੰ ਉਰੇ ਆ ਕੇ ਮੇਰੀ ਗੱਲ ਸੁਣ।" ਮਾਂ ਨੇ ਮਨਿੰਦਰ ਨੂੰ ਇੱਕ ਪਾਸੇ ਬੁਲਾ ਕੇ ਕਿਹਾ। "ਹਾਂ ਮਾਂ, ਦੱਸ ਕੀ ਕਹਿਣਾ ਤੂੰ?" "ਤੇਰੀ ਬਲਵੀਰ ਮਾਸੀ ਨੇ ਆਪਣੇ ਨਾਲ ਧੋਖਾ ਕੀਤਾ। ਤੇਰੇ ਵਿਆਹ ਵਿੱਚ ਆਪਣੀ ਕਿੰਨੀ ਹੇਠੀ ਹੋਈ।" "ਨਹੀਂ, ਐਸੀ ਤਾਂ ਕੋਈ ਗੱਲ ਨਹੀਂ ਮਾਂ, ਸਭ ਕੁਝ ਤੇਰੇ ਕਹੇ ਮੁਤਾਬਿਕ ਹੀ ਹੋਇਆ ਹੈ।" "ਕਿੱਥੇ ਵੇ, ਛਾਪਾਂ ਤਾਂ ਫੂਕ ਮਾਰੇ ਉੱਡਦੀਆਂ ਨੇ। ਤੇਰੇ ਤੇ ਪਿਓ 'ਤੇ ਕੜੇ ਦਾ ਭਾਰ ਵੇਖਿਆ?
ਤੋਲੇ ਵਿੱਚ ਦੋ ਕਿਰਾਏ ਲੱਗਦੇ ਨੇ। ਮੈਂ ਜਿਹੜੇ ਕੜੇ ਤੇਰੇ ਜੀਜੇ ਨੂੰ ਤੇ ਕੁੜੀ ਦੇ ਸਹੁਰੇ ਨੂੰ ਪਾਏ ਨੇ, ਉਹਨਾਂ ਦਾ ਭਾਅ ਤੋਲ ਤੇ ਇਹਨਾਂ ਦਾ ਤੋਲ। ਤੇਰੀ ਬਹੂ ਦਾ ਸੈੱਟ ਵੇਖਿਆ ਕਿੰਨਾ ਹੌਲਾ ਹੈ ਤੇ ਆਪਣੇ ਸੈੱਟ ਵੇਖ, ਇਹਨੂੰ ਇੱਕ ਸੈੱਟ ਦਿੱਤਾ ਇਹਦੀ ਮਾਂ ਨੇ, ਉਹ ਵੀ ਐਨਾ ਹੌਲਾ ਤੇ ਟਿੱਕਾ ਹੈ ਹੀ ਨਹੀਂ। ਮਾਂ ਨੇ ਮਨਿੰਦਰ ਨੂੰ ਕਿਹਾ। ਮਾਂ, ਕੁੜੀ ਨੂੰ 5 ਕਿੱਲੇ ਜ਼ਮੀਨ ਵੀ ਤਾਂ ਆਉਂਦੀ ਹੈ। ਮਨਿੰਦਰ ਨੇ ਮਾਂ ਨੂੰ ਮਾਂ ਦੀ ਭਾਸ਼ਾ ਵਿੱਚ ਸਮਝਾਉਂਦੇ ਕਿਹਾ। ਲੈ, ਜ਼ਮੀਨ ਦਾ ਪਤਾ ਨਹੀਂ ਕਦੋਂ ਆਊ, ਮੇਰੀ ਤਾਂ ਨੱਕ ਹੁਣ ਵੱਢੀ ਗਈ ਸ਼ਰੀਕੇ ਵਿੱਚ। ਦੇਣ ਵਾਲੇ ਸੂਟ ਜਮਾਂ ਹੀ ਘਟੀਆ ਤੇ ਵੇਖ ਲੈ ਨਿੱਕੀ ਜਿਹੀ ਫਰਿੱਜ ਦੇ ਦਿੱਤੀ। ਆਪਾਂ ਕੁੜੀ ਨੂੰ ਗੱਡੀ ਦਿੱਤੀ ਤੇ ਇਹਨਾਂ ਨੇ ਆਹ ਸਕੂਟਰੀ ਦਿੱਤੀ। ਕਿਉਂਕਿ ਕੀ ਕਮੀ ਸੀ ਆਪਣੇ ਵਿੱਚ? ਗੋਡੇ ਗੋਡੇ ਸ਼ਰਮ ਆਈ ਮੈਨੂੰ ਜਦੋਂ ਰਿਸ਼ਤੇਦਾਰਾਂ ਨੇ ਪੁੱਛਿਆ ਕਿਹੜੀ ਗੱਡੀ ਆਈ ਹੈ ਮਨਿੰਦਰ ਨੂੰ, ਕੀ ਦੱਸਾਂ ਵੀ ਕਿਹੜੀ ਆਈ ਹੈ। ਮਾਂ ਗੁੱਸੇ ਵਿੱਚ ਸਕੂਟਰ ਨੂੰ ਵੀ ਸਕੂਟਰੀ ਹੀ ਦੱਸਦੀ ਹੈ। ਤੂੰ ਲਿਸਟ ਭੇਜੀ ਤਾਂ ਸੀ ਸਭ ਚੀਜ਼ਾਂ ਦੀ, ਜੇ ਉਹ ਨਹੀਂ ਮਿਲਿਆ ਤਾਂ ਦੱਸ। ਸਭ ਕੁਝ ਤੇਰੇ ਮੁਤਾਬਿਕ ਹੋਇਆ ਮਾਂ, ਹੁਣ ਤਾਂ ਐਵੇਂ ਵਾਧੂ ਦੀ ਲੜਾਈ ਹੈ। ਮਨਿੰਦਰ ਨੇ ਸੱਚੀ ਗੱਲ ਕਹੀ। ਲੈ, ਨਗ ਪੂਰੇ ਕਰਤੇ, ਕੋਈ ਚੰਗੀ ਚੀਜ਼ ਤਾਂ ਨਾ ਦਿੱਤੀ। ਮਾਂ ਨੇ ਗੁੱਸੇ ਵਿੱਚ ਕਿਹਾ। ਮਾਂ, ਇਹ ਗੱਲ ਪਹਿਲਾਂ ਵੇਖਣੀ ਸੀ, ਹੁਣ ਇਹਨਾਂ ਗੱਲਾਂ ਦਾ ਕੀ ਫਾਇਦਾ, ਸਭ ਕੁਝ ਤਾਂ ਹੋ ਗਿਆ ਹੁਣ। ਲੈ ਹੁਣ ਕੀ ਹੋ ਗਿਆ, ਡੁੱਲੇ ਬੇਰਾਂ ਦਾ ਅਜੇ ਕੀ ਵਿਗੜਿਆ? ਮਤਲਬ ਤੂੰ ਇਸ ਨੂੰ ਤਲਾਕ ਦੇ, ਮੈਂ ਤੈਨੂੰ ਦੂਜੀ ਵਾਰੀ ਵਿਆਹੂੰ ਤੇ ਉਹ ਵੀ ਆਪਣੇ ਬਰਾਬਰ ਵਾਲਿਆਂ ਵਿੱਚ। ਮਾਂ ਨੇ ਆਪਣੇ ਮਨ ਦੀ ਗੱਲ ਕਹਿ ਦਿੱਤੀ। ਮਾਂ, ਕੀ ਕਹਿੰਦੀ ਆਂ ਤੂੰ, ਤੈਨੂੰ ਪਤਾ ਵੀ ਹੈ? ਮਨਿੰਦਰ ਨੇ ਹੈਰਾਨ ਹੋ ਕੇ ਕਿਹਾ। ਸਹੀ ਕਹਿੰਦੀ ਹਾਂ, ਇਸ ਤੋਂ ਕੀ ਕਰਵਾਉਣਾ ਆਪਾਂ? ਅੱਖਾਂ 'ਤੇ ਪੱਟੀ ਬੰਨ੍ਹੀ ਗਈ ਸੀ ਮੇਰੇ ਹਾਂ ਕਰਨ ਵੇਲੇ, ਮੈਂ ਕੁਝ ਵੇਖਿਆ ਹੀ ਨਾ। ਹੁਣ ਦੁਬਾਰਾ ਸਭ ਕੁਝ ਵੇਖ ਪਰਖ ਕੇ ਲਊਂ ਰਿਸ਼ਤਾ ਮੈਂ ਤੇਰਾ, ਤੂੰ ਇਸ ਨੂੰ ਛੱਡ। ਮਨਿੰਦਰ ਦੀ ਮਾਂ ਹੰਕਾਰ ਵਿੱਚ ਬੋਲ ਰਹੀ ਸੀ। ਮਾਂ, ਇਸ ਦਾ ਪੱਲਾ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਫੜਿਆ, ਇਸ ਨੂੰ ਕਿਵੇਂ ਛੱਡ ਦਿਆਂ? ਤੂੰ ਵੀ ਕਮਾਲ ਕਰਦੀ ਆਂ। ਨਾਲੇ ਇਹ ਤੇ ਵਿੱਚ ਇਸ ਵਿਚਾਰੀ ਦਾ ਕੀ ਦੋਸ਼ ਹੈ? ਨਾਲੇ ਉਦੋਂ ਤਾਂ ਤੂੰ ਕਹਿੰਦੀ ਸੀ ਮਾਮੇ ਅਫਸਰ ਲੱਗੇ ਨੇ। ਮਨਿੰਦਰ ਨੇ ਮਾਂ ਨੂੰ ਗੱਲ ਯਾਦ ਕਰਵਾਈ। ਲੈ, ਮਾਮੇ ਅਫਸਰ ਨੇ ਤਾਂ ਆਪਾਂ ਨੂੰ ਕੀ ਭਾਅ, ਆਪਾਂ ਕਿਹੜਾ ਜ਼ਮੀਨ ਦੇ ਕਬਜ਼ੇ ਛਡਾਉਣੇ ਨੇ। ਮਾਂ ਆਪਣੀ ਬੋਲੀ ਬਦਲ ਗਈ ਸੀ। ਮਾਂ, ਇਹ ਗੱਲ ਠੀਕ ਨਹੀਂ ਹੁਣ, ਇਹਦੇ ਸਿਰ 'ਤੇ ਪਿਓ ਨਹੀਂ, ਤਿੰਨ ਕੁੜੀਆਂ ਹੋਰ ਬੈਠੀਆਂ ਨੇ ਵਿਆਹੁਣ ਵਾਲੀਆਂ। ਨਹੀਂ ਮਾਂ, ਤੂੰ ਮੈਥੋਂ ਗਊ ਮਾਰ ਨਾ ਕਰਵਾ, ਮੈਂ ਨਹੀਂ ਛੱਡ ਸਕਦਾ ਇਸ ਨੂੰ। ਮਨਿੰਦਰ ਨੇ ਮਾਂ ਦਾ ਤਰਲਾ ਕੀਤਾ। ਲੈ, ਛੱਡ ਨਹੀਂ ਸਕਦਾ ਇਹਨੂੰ, ਕੀ ਦਿਸ ਗਿਆ ਤੈਨੂੰ ਇਸ ਵਿੱਚ? ਨਾ ਸ਼ਕਲ, ਨਾ ਸੂਰਤ, ਨਾ ਕੋਈ ਕੰਮ ਹੀ ਆਉਂਦਾ। ਅਖੇ ਇਹ ਤਾਂ ਪੜ੍ਹਦੀ ਸੀ, ਮੈਂ ਇਹਦੀ ਪੜ੍ਹਾਈ ਚੱਟਣੀ ਹੈ। ਮੈਨੂੰ ਤੇ ਮੇਰੀ ਧੀ ਨੂੰ ਤਾਂ ਦੋ ਲੀਰਾਂ ਵੀ ਚੱਜ ਦੀਆਂ ਨਾ ਸਰੀਆਂ ਇਹਦੀ ਮਾਂ ਤੋਂ। ਤੂੰ ਮੇਰੀ ਗੱਲ ਮੰਨ ਤੇ ਇਹਦਾ ਫਾਹਾ ਛੱਡ। ਮਾਂ ਲਗਾਤਾਰ ਲਗਾਤਾਰ ਬੋਲ ਰਹੀ ਸੀ।
ਮਾਂ, ਇੱਕ ਵਾਰੀ ਸੁਣ ਲੈ ਭਾਵੇਂ 100 ਵਾਰੀ ਸੁਣ ਲੈ, ਮੈਂ ਇਸ ਨੂੰ ਨਹੀਂ ਛੱਡਣਾ। ਪਹਿਲਾਂ ਇੱਕ ਵਾਰੀ ਮੈਂ ਗਲਤੀ ਕਰ ਲਈ, ਹੁਣ ਨਹੀਂ ਕਰ ਸਕਦਾ। ਤੂੰ ਰਾਜੀ ਰਹਿ ਭਾਵੇਂ ਗੁੱਸੇ, ਮਨਿੰਦਰ ਨੇ ਸਪਸ਼ਟ ਕਰ ਦਿੱਤਾ। ਵੇਖ ਲੈ ਕਿਵੇਂ ਭੌਂਕਦਾ, 4 ਦਿਨਾਂ ਵਿੱਚ ਉਹਦਾ ਹੋ ਗਿਆ। ਪਤਾ ਨਹੀਂ ਕੀ ਘੋਲ ਕੇ ਪਾਤਾ ਇਹਦੇ ਸਿਰ ਵਿੱਚ। ਮਾਂ ਨੂੰ ਕਿਵੇਂ ਬੋਲਦਾ। ਮਾਂ ਨੇ ਇਮੋਸ਼ਨਲ ਕਾਰਡ ਖੇਡਿਆ। ਮਾਂ, ਜੇ ਤੂੰ ਮੇਰੇ ਨਾਲ ਆਹੀ ਕੁੱਤੇ ਖਾਣੀ ਕਰਨੀ ਸੀ, ਫਿਰ ਮੈਨੂੰ ਬਚਾਇਆ ਕਿਉਂ? ਮਰ ਜਾਣ ਦਿੰਦੀ ਉਹਦੇ ਨਾਲ ਹੀ। ਹੁਣ ਜ਼ਹਿਰ ਦੇ ਦੇ ਮੈਨੂੰ, ਸਿਆਪਾ ਨਿਬੇੜ ਵਿੱਚੋਂ। ਮਨਿੰਦਰ ਵੀ ਗੁੱਸੇ ਵਿੱਚ ਸੀ। ਮਰਨ ਨੂੰ ਤਿਆਰ ਹੈ, ਇਹਨੂੰ ਛੱਡਣ ਨੂੰ ਤਿਆਰ ਨਹੀਂ, ਮਾਂ ਨੇ ਮਿਹਣਾ ਮਾਰਿਆ। ਮਾਂ, ਇਸ ਦਾ ਸਾਥ ਤਾਂ ਹੁਣ ਮਰ ਕੇ ਵੀ ਛੁੱਟੂ, ਜਿਉਂਦੇ ਜੀ ਤਾਂ ਨਹੀਂ ਛੱਡਦਾ। ਮਨਿੰਦਰ ਨੇ ਆਪਣਾ ਫੈਸਲਾ ਸੁਣਾਇਆ ਤੇ ਗੁੱਸੇ ਵਿੱਚ ਬਾਹਰ ਨਿਕਲ ਗਿਆ। ਮਾਂ ਸਮਝ ਗਈ ਸੀ ਵੀ ਮਨਿੰਦਰ ਨੇ ਛੇਤੀ ਕੀਤੀ ਇਹਦਾ ਖਹਿੜਾ ਨਹੀਂ ਛੱਡਣਾ। ਇਸ ਲਈ ਮਾਂ ਨੇ ਦੂਜਾ ਫਾਰਮੂਲਾ ਲਾਇਆ। ਮਨਿੰਦਰ ਦੇ ਵਾਪਸ ਲੁਧਿਆਣੇ ਜਾਣ ਮਗਰੋਂ ਮਾਂ ਨੇ ਹਰਮੀਤ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਸਾਰਾ ਘਰ ਦਾ ਕੰਮ ਕਰਵਾਉਣਾ। ਉਸ ਵਿਚਾਰੀ ਨੂੰ ਕੰਮ ਨਹੀਂ ਸੀ ਆਉਂਦਾ, ਪਰ ਮਨਿੰਦਰ ਦੀ ਮਾਂ ਨੇ ਇੱਕ ਨਾ ਸੁਣੀ। ਉਹ ਸਾਰਾ ਦਿਨ ਕੰਮ ਕਰਦੀ, ਨਾਲੇ ਮਾਂ ਤੋਂ ਨਿੱਕੀ ਨਿੱਕੀ ਗੱਲ 'ਤੇ ਗਾਲਾਂ ਲੈਂਦੀ। ਮਾਂ ਉਸ ਨੂੰ ਦਾਜ ਘੱਟ ਲਿਆਉਣ 'ਤੇ ਮਿਹਣੇ ਦਿੰਦੀ। ਮਨਿੰਦਰ ਦੀ ਮਾਂ ਉਹਦੇ ਮਰੇ ਪਿਓ ਨੂੰ ਵੀ ਨਾ ਛੱਡਦੀ। ਆਪ ਤਾਂ ਮਰ ਗਿਆ, ਆਹ ਕਲੈਣੀ ਸਾਡੇ ਮੱਥੇ ਮਾਰ ਗਿਆ, ਨਾ ਕੰਮ ਦੀ ਨਾ ਕਾਰ ਦੀ। ਬਲਵੀਰ ਬੰਦੀਏ, ਤੇਰਾ ਕੱਖ ਨਾ ਰਹੇ, ਤੂੰ ਮੇਰੇ ਨਾਲ ਕੀ ਕੀਤੀ? ਮਾਂ ਹਰਮੀਤ ਦੀ ਮਾਸੀ ਨੂੰ ਵੀ ਨਾ ਛੱਡਦੀ, ਜਿਸਨੇ ਰਿਸ਼ਤਾ ਕਰਵਾਇਆ ਸੀ। ਹਰਮੀਤ ਨੂੰ ਸਮਝ ਨਹੀਂ ਸੀ ਆ ਰਹੀ ਵੀ ਉਹ ਕੀ ਕਰੇ। ਉਹਦਾ ਤਾਂ ਕੋਈ ਕਸੂਰ ਵੀ ਨਹੀਂ ਸੀ, ਨਾ ਹੀ ਉਸਨੇ ਕਦੇ ਕਿਸੇ ਕੰਮ ਨੂੰ ਜਵਾਬ ਦਿੱਤਾ ਸੀ ਤੇ ਨਾ ਹੀ ਉਹ ਕੁਝ ਬੋਲਦੀ ਸੀ। ਫਿਰ ਵੀ ਮਾਂ ਪਤਾ ਨਹੀਂ ਉਸ ਨਾਲ ਇਸ ਤਰ੍ਹਾਂ ਵਿਵਹਾਰ ਕਿਉਂ ਕਰਦੀ ਸੀ। ਉਸ ਨੂੰ ਉਦੋਂ ਰੋਣਾ ਆਉਂਦਾ ਜਦੋਂ ਮਾਂ ਉਹਦੇ ਪਾਪਾ ਨੂੰ ਕੋਸਦੀ। ਹਰਮੀਤ ਆਪਣੇ ਪਾਪਾ ਨੂੰ ਯਾਦ ਕਰਕੇ ਰੋਂਦੀ। ਪਰ ਪਾਪਾ ਚੰਗਾ ਹੀ ਹੈ ਤੁਸੀਂ ਨਹੀਂ ਹੋ। ਜੇ ਤੁਸੀਂ ਅੱਜ ਹੁੰਦੇ ਇਹ ਬਰਦਾਸ਼ਤ ਨਾ ਕਰ ਸਕਦੇ। ਤੁਸੀਂ ਤਾਂ ਕਹਿੰਦੇ ਸੀ ਪੜ੍ਹ ਲਿਖ ਲਵੋ, ਮੌਜਾਂ ਕਰੋਗੀਆਂ, ਆਹ ਮੌਜਾਂ ਹਨ ਪਾਪਾ। ਹਰਮੀਤ ਦਾ ਰੋਣਾ ਨਿਕਲ ਗਿਆ। ਉਸ ਨੂੰ ਫਿਕਰ ਵਿੱਚ ਰਾਤ ਨੂੰ ਨੀਂਦ ਨਾ ਆਉਂਦੀ ਵੀ ਸਵੇਰੇ ਜਲਦੀ ਉੱਠ ਕੇ ਚਾਹ ਬਣਾਉਣੀ ਹੈ। ਉਹ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਟਾਈਮ ਵੇਖੀ ਜਾਂਦੀ ਵੀ ਕਿਤੇ ਚਾਹ ਦਾ ਟਾਈਮ ਨਾ ਤਾਂ ਨਹੀਂ ਹੋ ਗਿਆ। ਉਸ ਨੂੰ ਡਰ ਸੀ ਜੇ ਲੇਟ ਹੋ ਗਈ ਤਾਂ ਫੇਰ ਸਵੇਰੇ ਹੀ ਗਾਲਾਂ ਸ਼ੁਰੂ ਹੋ ਜਾਣੀਆਂ ਨੇ। ਉਸ ਨੂੰ ਮਨਿੰਦਰ 'ਤੇ ਵੀ ਗੁੱਸਾ ਆਉਂਦਾ, ਉਹ ਉਸ ਨੂੰ ਇਕੱਲੀ ਕਿਉਂ ਛੱਡ ਗਿਆ। ਮਨਿੰਦਰ 15 ਦਿਨਾਂ ਬਾਅਦ ਪਿੰਡ ਆਇਆ। 15 ਦਿਨਾਂ ਵਿੱਚ ਉਹਦੀ ਮਾਂ ਨੇ ਹਰਮੀਤ ਦੀ ਸ਼ਕਲ ਵਿਗਾੜ ਦਿੱਤੀ ਸੀ। ਉਹ ਡਰਨ ਲੱਗ ਗਈ ਸੀ। ਉਸਦੇ ਮੈਲੇ ਕੱਪੜੇ ਪਾਏ ਸਨ, ਮੂੰਹ 'ਤੇ ਵੀ ਚੁੱਲ੍ਹੇ ਦੀ ਕਾਲਸ ਲੱਗੀ ਸੀ, ਉਹਦੇ ਵਾਲ ਵੀ ਉਲਝੇ ਹੋਏ ਸਨ। ਉਹਦੀ ਹਾਲਤ ਵੇਖ ਕੇ ਮਨਿੰਦਰ ਨੂੰ ਬਹੁਤ ਗੁੱਸਾ ਆਇਆ। ਉਸਨੇ ਸਮਝ ਲਿਆ ਸੀ ਕਿ ਜੇ ਹਰਮੀਤ ਕੁਝ ਦਿਨ ਹੋਰ ਇੱਥੇ ਰਹਿ ਗਈ ਤਾਂ ਉਹ ਜ਼ਰੂਰ ਡਿਪਰੈਸ਼ਨ ਵਿੱਚ ਸ਼ਿਕਾਰ ਹੋ ਜਾਵੇਗੀ। ਇਸ ਲਈ ਉਸਨੇ ਫੈਸਲਾ ਕਰ ਲਿਆ ਕਿ ਉਹ ਹਰਮੀਤ ਨੂੰ ਪਿੰਡ ਨਹੀਂ ਰਹਿਣ ਦੇਵੇਗਾ, ਆਪਣੇ ਨਾਲ ਹੀ ਲੈ ਕੇ ਜਾਵੇਗਾ। ਉਸਨੇ ਆਪਣਾ ਫੈਸਲਾ ਮਾਂ ਨੂੰ ਸੁਣਾ ਦਿੱਤਾ। ਮਾਂ, ਤੂੰ 15 ਦਿਨਾਂ ਵਿੱਚ ਇਸਦੀ ਹਾਲਤ ਕੀ ਕਰਤੀ? ਇਹ ਵੀ ਕਿਸੇ ਦੀ ਧੀ ਹੈ। ਮੈਂ ਹੁਣ ਇਸ ਨੂੰ ਪਿੰਡ ਨਹੀਂ ਛੱਡ ਸਕਦਾ। ਮੈਂ ਇਸ ਨੂੰ ਆਪਣੇ ਨਾਲ ਲੁਧਿਆਣੇ ਲੈ ਕੇ ਜਾਊਂ। ਮਨਿੰਦਰ ਨੇ ਕਿਹਾ। ਜਿੱਥੇ ਮਰਜ਼ੀ ਲੈ ਜਾ, ਪਰ ਇੱਕ ਗੱਲ ਮੇਰੀ ਕੰਨ ਖੋਲ੍ਹ ਕੇ ਸੁਣ ਲੈ, ਮੈਂ ਨਾ ਤੈਨੂੰ ਘਰ ਵਿੱਚ ਕੋਈ ਸਮਾਨ ਚੱਕਣ ਦੇਵਾਂ, ਨਾ ਦੀਵਾਨੀ ਦੇਵਾਂ। ਆਪਦਾ ਕਮਾਓ ਤੇ ਖਾਓ। ਮੇਰੀ ਅਜੇ ਕਬੀਲਦਾਰੀ ਬਥੇਰੀ ਪਈ ਹੈ। ਜਦੋਂ ਨਿੱਬੜ ਜਾਊ, ਉਦੋਂ ਸੋਚਾਂਗੇ ਤੈਨੂੰ ਕੀ ਦੇਣਾ। ਮਾਂ ਨੇ ਫੈਸਲਾ ਸੁਣਾ ਦਿੱਤਾ। ਕਬੀਲਦਾਰੀ ਕਿਹੜੀ? ਮਨਿੰਦਰ ਨੇ ਹੈਰਾਨ ਹੋ ਕੇ ਪੁੱਛਿਆ। ਕੱਲ੍ਹ ਨੂੰ ਕੁੜੀ ਦੇ ਜਵਾਕ ਹੋਊ, ਉਸ ਨੂੰ ਛੂਛਕ ਦੇਣਾ, ਅਜੇ ਛੋਟੇ ਦਾ ਵੀ ਵਿਆਹ ਕਰਨਾ। ਨਾਲੇ ਕਾਕਾ ਵੇਖ, ਸ਼ਹਿਰ ਵਿੱਚ ਵਿਹਲੇ ਬੈਠਿਆਂ ਨੂੰ ਤਾਂ ਨਹੀਂ ਖਵਾਇਆ ਜਾਂਦਾ। ਜਿਹੜਾ ਇੱਥੇ ਕੰਮ ਵਿੱਚ ਹੱਥ ਵਟਾਊ, ਉਹੀ ਹੱਕਦਾਰ ਹੈ। ਤੂੰ ਲੈ ਜਾ ਇਹਨੂੰ, ਪਰ ਪਿੰਡੋਂ ਝਾਕ ਨਾ ਰੱਖੀਂ, ਨਾ ਪੈਸੇ ਟੱਕੇ ਦੀ, ਨਾ ਕਿਸੇ ਹੋਰ ਚੀਜ਼ ਦੀ। ਹਾਂ, ਜ਼ਮੀਨ ਵਿੱਚੋਂ ਹਿੱਸਾ ਜ਼ਰੂਰ ਮਿਲੂ, ਪਰ ਅਜੇ ਨਹੀਂ। ਮਾਂ ਨੇ ਸਾਰੀ ਗੱਲ ਸਪਸ਼ਟ ਦੱਸ ਦਿੱਤੀ। ਮਾਂ ਨੂੰ ਪਤਾ ਸੀ ਆਪਦੀ ਤਨਖਾਹ ਵਿੱਚ ਇਹ ਕਿਵੇਂ ਗੁਜ਼ਾਰਾ ਕਰ ਲਊ ਸ਼ਹਿਰ ਵਿੱਚ। 2 ਮਹੀਨਿਆਂ ਵਿੱਚ ਧੱਕੇ ਖਾ ਕੇ ਮੁੜ ਆਊ ਆਪੇ। ਮਨਿੰਦਰ ਨੂੰ ਇਸ ਗੱਲ ਦਾ ਪਤਾ ਸੀ। ਉਸਨੇ ਸੋਚਿਆ, ਮਾਂ ਦੇ ਜ਼ੁਲਮ ਸਹਿਣ ਨਾਲੋਂ ਤਾਂ ਅੱਧੀ ਰੋਟੀ ਖਾਧੀ ਹੀ ਚੰਗੀ। ਮਨਿੰਦਰ ਨੇ ਫੈਸਲਾ ਕਰਕੇ ਹਰਮੀਤ ਨੂੰ ਕਿਹਾ, ਹਰਮੀਤ, ਆਪਾਂ ਅਗਲੇ ਹਫ਼ਤੇ ਤੋਂ ਲੁਧਿਆਣੇ ਰਹਾਂਗੇ। ਤੂੰ ਆਪਣੀ ਤਿਆਰੀ ਰੱਖੀਂ, ਮੈਂ ਜਾ ਕੇ ਰਹਿਣ ਦਾ ਇੰਤਜ਼ਾਮ ਕਰਕੇ ਤੈਨੂੰ ਲੈਣ ਆਊਂਗਾ ਅਗਲੇ ਐਤਵਾਰ। ਮਨਿੰਦਰ ਨੇ 2 ਕਮਰਿਆਂ ਦਾ ਮਕਾਨ ਲੱਭ ਲਿਆ, ਜਿਸਦਾ ਕਿਰਾਇਆ 800 ਰੁਪਏ ਮਹੀਨਾ ਸੀ। ਅਗਲੇ ਐਤਵਾਰ ਉਹ ਪਿੰਡ ਗਿਆ ਤੇ ਹਰਮੀਤ ਨੂੰ ਲੁਧਿਆਣੇ ਲੈ ਗਿਆ। ਉਸ ਕੋਲ ਸਿਰਫ ਦਾਜ ਵਿੱਚ ਮਿਲੇ ਬੈੱਡ ਤੇ ਅਲਮਾਰੀ ਹੀ ਸੀ। ਬਾਕੀ ਸਮਾਨ ਜਿਵੇਂ sofa, dining table, TV, fridge ਤੇ ਭਾਂਡੇ ਵਗੈਰਾ ਮਾਂ ਨੇ ਰੱਖ ਲਏ ਸੀ ਵੀ ਕੁੜੀ ਦੇ ਸਹੁਰੇ ਜਦੋਂ ਆਉਣਗੇ, ਉਹ ਕੀ ਕਹੇਗੀ। ਮਨਿੰਦਰ ਨੇ ਕੋਈ ਜਿੱਦ ਨਾ ਕੀਤੀ। ਜਿੰਨਾ ਸਮਾਨ ਮਿਲਿਆ, ਲੈ ਕੇ ਲੁਧਿਆਣੇ ਆ ਗਿਆ। ਮਨਿੰਦਰ ਨੂੰ ਪਿੰਡੋਂ ਦੇਸ਼ ਨਿਕਾਲਾ ਮਿਲ ਗਿਆ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਧੰਨਵਾਦ।